KMM Bharat ਦੇ ਚੈਪਟਰ ਪੰਜਾਬ ਦੇ ਜਿੰਨੇ ਵੀ ਲੀਡਰ ਸਾਹਿਬਾਨ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਸਾਡੇ ਸਾਥੀ ਗੁਰਮੀਤ ਸਿੰਘ ਮੰਗਟ ਜੀ ਪ੍ਰੋਗਰੈਸਿਵ ਫਾਰਮਰਜ਼ ਵੱਲੋਂ, ਨਾਲ ਹੀ ਮਨਜੀਤ ਰਾਏ ਜੀ BKU Doaba ਵੱਲੋਂ, ਸਰਦਾਰ ਸਰਬ ਸਿੰਘ ਜੀ ਪੰਧੇਰ ਕਿਸਾਨ ਮਜ਼ਦੂਰ ਮੋਰਚਾ ਸੰਘਰਸ਼ ਕਮੇਟੀ ਵੱਲੋਂ, ਜਸਵਿੰਦਰ ਸਿੰਘ ਜੀ ਲੌਂਗੋਵਾਲ BKU ਆਜ਼ਾਦ ਵੱਲੋਂ, ਬਲਦੇਵ ਸਿੰਘ ਜੀਰਾ ਜੀ BKU ਕ੍ਰਾਂਤੀਕਾਰੀ ਵੱਲੋਂ, ਦਿਲਬਾਗ ਸਿੰਘ ਗਿੱਲ ਜੀ BKMU ਵੱਲੋਂ, ਜੰਗ ਸਿੰਘ ਜੀ ਭਟੇੜੀ BKU ਏਕਤਾ ਭਟੇੜੀ ਕਲਾਂ ਵੱਲੋਂ। ਅੱਜ ਦੀ ਜਿਹੜੀ ਮੀਟਿੰਗ ਦੀ ਪ੍ਰਧਾਨਗੀ ਸਰਦਾਰ ਜੰਗ ਸਿੰਘ ਜੀ ਭਟੇੜੀ ਤੇ ਜਸਵਿੰਦਰ ਸਿੰਘ ਜੀ ਲੌਂਗੋਵਾਲ ਦੀ ਪ੍ਰਧਾਨਗੀ ਵਿੱਚ ਹੋਈ। ਮੀਟਿੰਗ ਵਿੱਚ ਬਹੁਤ ਲੰਮੇ ਟਾਈਮ ਤੇ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਜਿੰਨੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਐਲਾਨ ਕੀਤਾ ਗਿਆ, ਉਹ ਸਾਡਾ ਜਸਵਿੰਦਰ ਸਿੰਘ ਜੀ ਲੌਂਗੋਵਾਲ ਵਿਸਤਾਰਪੂਰਵਕ ਦੱਸਣਗੇ।
ਸੋ ਅੱਜ ਦੀ ਮੀਟਿੰਗ ਦੇ ਵਿੱਚ ਬਹੁਤ ਸਾਰੇ ਪੰਜਾਬ ਨਾਲ ਸੰਬੰਧਿਤ, ਦੇਸ਼ ਨਾਲ ਸੰਬੰਧਿਤ ਭਖਵੇਂ ਮੁੱਦਿਆਂ ਨੂੰ ਵਿਚਾਰਿਆ ਗਿਆ ਹੈਗਾ, ਜਿਹਦੇ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਪਹਿਲਾਂ ਹੀ ਐਲਾਨੇ ਹੋਏ ਪ੍ਰੋਗਰਾਮ ਨੇ। ਸਭ ਤੋਂ ਪਹਿਲੀ ਮੈਂ ਗੱਲ ਕਰਾਂ, ਉਹਦੇ ਵਿੱਚ ਅਸੀਂ ਕੁਝ ਤਬਦੀਲੀ ਕੀਤੀ ਹੈ ਅੱਜ ਦੀ ਮੀਟਿੰਗ ਦੇ ਵਿੱਚ। 17, 18, 19 ਦਾ ਜਿਹੜਾ ਪ੍ਰੋਗਰਾਮ ਸੀ ਦਸੰਬਰ ਦਾ, 2 ਦਿਨ DC ਦਫ਼ਤਰਾਂ ਤੇ ਬੈਠਣਾ ਸੀ, 17 ਤੇ 18, 19 ਨੂੰ ਰੇਲਾਂ ਦਾ ਚੱਕਾ ਜਾਮ ਕਰਨਾ ਸੀਗਾ। ਮੰਗ ਪੱਤਰ ਜਿਹੜਾ ਪੰਜਾਬ ਸਰਕਾਰ ਕੋਲੇ ਪਹੁੰਚਿਆ, ਉਹਨਾਂ ਮੰਗਾਂ ਨੂੰ ਪੂਰੀਆਂ ਕਰਵਾਉਣ ਦੇ ਲਈ। ਸੋ ਹਲੇ ਤੱਕ ਸਰਕਾਰ ਦੇ ਵੱਲੋਂ ਕੋਈ ਵੀ ਗੱਲਬਾਤ ਦਾ ਰਾਹ ਨਾ ਖੁੱਲ੍ਹਣ ਕਰਕੇ ਅੱਜ ਉਹ ਤੇ ਮੁੜ ਜਦੋਂ ਵਿਚਾਰ ਕਰੀ ਤਾਂ ਉਸ ਪ੍ਰੋਗਰਾਮ ਦਾ ਇੱਕ ਦਿਨ ਅਸੀਂ ਬਦਲਿਆ ਹੈਗਾ। ਜਿਹੜਾ ਐਲਾਨਿਆ ਹੋਇਆ ਪਹਿਲਾ ਪ੍ਰੋਗਰਾਮ ਸੀ, ਉਹ 17 ਨੂੰ ਜਿਹੜਾ ਸ਼ੁਰੂ ਕਰਨਾ ਸੀ ਡਿਪਟੀ ਕਮਿਸ਼ਨਰ ਦਫ਼ਤਰਾਂ ਤੇ ਧਰਨਿਆਂ ਦਾ, ਉਹ ਅਸੀਂ 18 ਤਰੀਕ, 19 ਤੇ 20, 20 ਤਰੀਕ ਨੂੰ ਰੇਲਾਂ ਦਾ ਚੱਕਾ ਜਾਮ ਹੋਏਗਾ। ਉਹ ਕਿੰਨਾ ਸਮਾਂ ਲਈ ਹੋਏਗਾ, ਉਹ ਅੱਗੇ ਮੀਟਿੰਗ ਦੇ ਵਿੱਚ ਵਿਚਾਰ ਕੇ ਮੋਰਚੇ ਵੱਲੋਂ ਤੈਅ ਕੀਤਾ ਜਾਏਗਾ। ਸੋ ਇਸੇ ਤਰ੍ਹਾਂ ਹੀ ਅੱਜ ਦੀ ਮੀਟਿੰਗ ਦੇ ਵਿੱਚ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਐਲਾਨੇ ਪ੍ਰੋਗਰਾਮ ਨੂੰ ਸਾਰੇ ਦੇਖ ਰਹੇ ਹੋ ਕਿ ਪਿੰਡ-ਪਿੰਡ ਜਿਹੜੇ ਬਿਜਲੀ ਬੋਰਡ ਦੇ ਨਿੱਜੀਕਰਨ ਦਾ ਮਸਲਾ ਬੜੀ ਵੱਡੀ ਪੱਧਰ ਤੇ ਉੱਭਰਿਆ ਹੋਇਆ ਹੈਗਾ। ਪੰਜਾਬ ਸਰਕਾਰ 2025 ਜਿਹੜਾ ਕੇਂਦਰ ਵੱਲੋਂ ਭੇਜਿਆ ਗਿਆ ਖਰੜਾ ਸੀ, ਉਹਦੇ ਤੇ ਬਿਲਕੁਲ ਵਾਪਸ ਇਹ ਲਿਖਣ ਲਈ ਕਿ ਅਸੀਂ ਪੰਜਾਬ ਦੇ ਵਿੱਚ ਲੋਕਾਂ ਦੀ ਮੰਗ ਅਨੁਸਾਰ ਨਿੱਜੀਕਰਨ ਨਹੀਂ ਚਾਹੁੰਦੇ, ਚੁੱਪ ਬੈਠੀ ਹੈਗੀ ਹੈ। ਸੋ ਇਸ ਰੋਸ ਨੂੰ ਜਦੋਂ ਕਿਸਾਨ ਰੇਲਾਂ ਦੀਆਂ ਲਾਈਨਾਂ ਤੱਕ ਲੈ ਕੇ ਗਏ, ਉੱਥੇ ਵੀ ਪੰਜਾਬ ਸਰਕਾਰ ਨੇ ਘੱਟ ਨਹੀਂ ਗੁਜ਼ਾਰੀ, ਪ੍ਰੋਗਰਾਮਾਂ ਨੂੰ ਫੇਲ ਕਰਨ ਦੇ ਯਤਨ ਕੀਤੇ। ਸੋ ਵੱਡੀ ਪੱਧਰ ਤੇ ਅਸੀਂ ਪੰਜਾਬ ਦੇ ਲੋਕਾਂ ਦਾ ਇਸ ਗੱਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਦਿੱਤੇ ਹੋਏ ਪ੍ਰੋਗਰਾਮ ਨੂੰ, ਜਿਹੜਾ 10 ਤਰੀਕ ਦਾ ਦਸੰਬਰ ਦਾ ਦਿਨ ਸੀ, 9 ਤਰੀਕ ਦਾ ਦਿਨ ਸੀ ਦਸੰਬਰ ਦਾ, ਕਿ ਪੰਜਾਬ ਦੇ ਵਿੱਚ ਲੱਗੇ ਜਿਹੜੇ ਚਿੱਪਾਂ ਵਾਲੇ ਮੀਟਰ ਸੀ, ਉਹਨਾਂ ਨੂੰ ਲਾਹ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾ ਕੇ ਇਹ ਮੰਗ ਕਰੋ ਕਿ ਪਹਿਲੇ ਜਿਹੜੇ ਚੱਲਦੇ ਮੀਟਰ ਨੇ ਉਹ ਲਾਏ ਜਾਣ, ਕਿਉਂਕਿ ਇਹ ਬਿੱਲਾਂ ਦੀ ਬਹੁਤ ਵੱਡੀ ਲਿਸਟ ਆ ਚੁੱਕੀ ਹੈ ਪੰਜਾਬ ਦੇ ਵਿੱਚ। ਜਿਹੜੇ ਮੀਟਰ ਲੱਗੇ ਹੋਏ ਨੇ, ਇਹਨਾਂ ਨਾਲ ਜਿੱਥੇ ਬਿੱਲ ਜ਼ਿਆਦਾ ਆਉਂਦੇ ਹੈਗੇ ਆ, ਇਹਨਾਂ ਦੇ ਵਿੱਚ ਸਿਮ ਤੇ ਚਿੱਪ ਵਗੈਰਾ ਫਿੱਟ ਕਰਕੇ ਇਹ ਸਮਾਰਟ ਮੀਟਰ ਦੇ ਰਾਹੀਂ ਕਾਰਪੋਰੇਟਾਂ ਨੂੰ, ਸਾਡੇ ਇਹ ਪਬਲਿਕ ਸੈਕਟਰ ਬਿਜਲੀ ਬੋਰਡ ਨੂੰ ਵੇਚਿਆ ਜਾਣਾ ਹੈਗਾ। ਸੋ ਵੱਡੀ ਪੱਧਰ ਤੇ ਲੋਕਾਂ ਨੇ ਸਪੋਰਟ ਕੀਤੀ ਹੈਗੀ ਹੈ। ਇਹ ਜਿਹੜਾ ਮੀਟਰ ਲਾਹੁਣ ਵਾਲਾ ਦਿਨ ਤੇ ਸਮਾਂ ਸੀ, ਇਹਨੂੰ ਰੈਗੂਲਰ ਚੱਲਦਾ ਰੱਖਿਆ ਗਿਆ ਹੈਗਾ। ਕਿਸਾਨ, ਆਮ ਲੋਕ, ਸ਼ਹਿਰੀ, ਜਿੰਨੇ ਵੀ ਲੋਕ ਸਾਡੀ ਗੱਲ ਨੂੰ ਸੁਣ ਰਹੇ ਨੇ, ਉਹ ਆਪਣੇ ਆਪਣੇ ਮੀਟਰ ਲਾਹ ਕੇ ਉਹ ਬੋਰਡ ਬਿਜਲੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਆ। ਇਹ ਖੁੱਲ੍ਹਾ ਸਮਾਂ ਅੱਜ ਦੀ ਮੀਟਿੰਗ ਨੇ ਤੈਅ ਕੀਤਾ ਹੈਗਾ। ਸੋ ਇਹਦੇ ਨਾਲ ਨਾਲ ਜਿਹੜੀਆਂ ਡੂੰਘੀਆਂ ਵਿਚਾਰ ਚਰਚਾ ਨੂੰ ਅਸੀਂ ਕੀਤਾ, ਭਾਵੇਂ ਏਕਤਾ ਦੀ ਗੱਲ ਜਿਹੜੀ ਦੇਸ਼ ਦੀਆਂ ਜਥੇਬੰਦੀਆਂ ਦੇ ਨਾਲ ਜੁੜ ਕੇ ਅੱਗੇ ਵਧਾਉਣ ਦੀ ਗੱਲ ਨੂੰ ਵੀ ਵਿਚਾਰਿਆ ਹੈਗਾ। ਅਸੀਂ ਪਹਿਲਾਂ ਵੀ ਏਕਤਾ ਦੇ ਹਾਮੀ ਰਹੇ ਹਾਂ, ਆਉਂਦੇ ਦਿਨਾਂ ਦੇ ਵਿੱਚ ਵੀ ਅਸੀਂ ਇਹ ਯਤਨ ਕਰਾਂਗੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਿ ਏਕਤਾ ਨੂੰ ਕਿਵੇਂ ਬਣਾਇਆ ਜਾਵੇ। ਸੋ ਇਸ ਦੇ ਨਾਲ ਨਾਲ ਅੱਜ ਦੀ ਮੀਟਿੰਗ ਦੇ ਵਿੱਚ ਜਿਵੇਂ ਰਾਜਸਥਾਨ ਦੇ ਵਿੱਚ ਇਥੋਨੋਲ ਦੀ ਜਿਹੜੀ ਲੱਗ ਰਹੀ ਫੈਕਟਰੀ ਸੀ, ਉੱਥੇ ਕਿਸਾਨ ਵਿਰੋਧ ਕਰ ਰਹੇ ਨੇ, ਕਿਉਂਕਿ ਉਹ ਕਿਸਾਨ ਇਸ ਕਰਕੇ ਵਿਰੋਧ ਕਰ ਰਹੇ ਨੇ, ਉਹਦਾ ਧਰਤੀ ਹੇਠਲੇ ਪਾਣੀ ਨੂੰ ਤੇ ਹੋਰ ਵੱਡਾ ਨੁਕਸਾਨ ਹੋਣਾ ਹੈਗਾ, ਤੇ ਸਰਕਾਰ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਕਿਸਾਨਾਂ ਤੇ, ਸਾਡੇ ਭੈਣ ਭਰਾਵਾਂ ਤੇ ਜ਼ਬਰ ਕਰ ਰਹੀ ਹੈ। ਸੋ ਕਿਸਾਨ ਮਜ਼ਦੂਰ ਮੋਰਚਾ ਸਰਕਾਰ ਦੇ ਇਸ ਜ਼ਬਰ ਦਾ, ਜ਼ੁਲਮ ਦਾ ਜੋ ਫੈਸਲਾ ਸਰਕਾਰ ਨੇ ਲਿਆ, ਉਸ ਦਾ ਕਰੜੇ ਸ਼ਬਦਾਂ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਨਿੰਦਿਆ ਕਰਦਾ ਹੈ, ਨਿਖੇਧੀ ਕਰਦਾ ਹੈ ਤੇ ਉਹਨਾਂ ਸੰਘਰਸ਼ੀ ਲੋਕਾਂ ਦੇ ਨਾਲ ਹਮਦਰਦੀ ਕਰਦਾ ਹੈ, ਉਹਨਾਂ ਦੇ ਨਾਲ ਖੜਾਂਗੇ ਆਉਂਦੇ ਸਮੇਂ ਦੇ ਵਿੱਚ ਜੇ ਸਰਕਾਰ ਉਹਨਾਂ ਤੇ ਧੱਕਾ ਕਰਨ ਨੂੰ, ਜ਼ਬਰ ਕਰਨ ਨੂੰ ਨਾ ਰੁਕੀ। ਸੋ ਉਹਨਾਂ ਦੀ ਵਾਜਬ ਮੰਗ ਹੈ, ਸਰਕਾਰ ਮੰਗ ਮੰਨੇ ਉਹਨਾਂ ਦੀ, ਜੋ ਵੀ ਉਹ ਮੰਗ ਨੂੰ ਲੈ ਕੇ ਚੱਲੇ ਹੈ, ਤਾਂ ਕਿ ਉਹ ਕਿਸਾਨਾਂ ਦਾ ਸੰਘਰਸ਼ ਹੈ ਜਿਹੜਾ ਉਹ ਸਹੀ ਹੈ। ਸੋ ਇਹਦੋਂ ਅੱਗੇ ਜਿਹੜੀਆਂ ਸਾਡੀਆਂ ਮੰਗਾਂ ਦੇ ਵਿੱਚ ਆਪਾਂ ਸੰਘਰਸ਼ ਕਰਨ ਜਾ ਰਹੇ ਹਾਂ, ਉਹ ਮੰਗਾਂ ਬਹੁਤ ਇੰਪੋਰਟੈਂਟ ਨੇ। ਅਸੀਂ ਪੰਜਾਬ ਸਰਕਾਰ ਨੂੰ ਭਾਵੇਂ ਮੰਗ ਪੱਤਰ ਦੇ ਤੌਰ ਤੇ ਦੱਸ ਚੁੱਕੇ ਹਾਂ, ਅਸੀਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੇਸ਼ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਬੜੀਆਂ ਇੰਪੋਰਟੈਂਟ ਮੰਗਾਂ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਸ਼ੰਭੂ ਤੇ ਖਨੌਰੀ ਮੋਰਚਾ ਜਿਹੜਾ ਪੰਜਾਬ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਜ਼ਬਰ ਕਰਕੇ ਉਠਾਇਆ, ਉਹਦਾ ਨੁਕਸਾਨ ਏਡੀ ਵੱਡੀ ਪੱਧਰ ਤੇ 3 ਕਰੋੜ 77 ਲੱਖ ਤੋਂ ਉੱਪਰ ਦਾ ਨੁਕਸਾਨ, ਇਸੇ ਤਰ੍ਹਾਂ ਹੀ ਖਨੌਰੀ ਦਾ ਬਹੁਤ ਵੱਡਾ ਨੁਕਸਾਨ। ਨਾਲ ਹੀ ਜਿਹੜੇ ਉੱਥੇ ਕਿਸਾਨਾਂ ਤੇ ਜ਼ਬਰ ਤੇ ਜ਼ੁਲਮ ਕਰਕੇ ਜ਼ਖਮੀ ਕੀਤੇ, ਉਹਨਾਂ ਕਿਸਾਨਾਂ ਦੇ ਇਲਾਜ ਲਈ ਉਹਨਾਂ ਦੀ ਕੋਈ ਸਹਾਇਤਾ, ਕੋਈ ਜ਼ਖਮੀਆਂ ਨੂੰ ਮੁਆਵਜ਼ਾ ਨਹੀਂ ਦਿੱਤਾ। ਬਹੁਤ ਸਾਰੇ ਕਿਸਾਨ ਸ਼ਹਾਦਤਾਂ ਪਾ ਗਏ ਸਨ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਕੰਪਨਸੇਸ਼ਨ ਨਹੀਂ ਦਿੱਤੀ ਗਈ। ਸੋ ਇਸੇ ਤਰ੍ਹਾਂ ਹੀ ਸ਼ਹੀਦ ਹੋਣ ਵਾਲੇ ਪਰਿਵਾਰ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜੇ ਸ਼ਹੀਦ ਹੋਏ ਦਿੱਲੀ ਵੇਲੇ ਤੋਂ ਲੈ ਕੇ ਹਾਲੇ ਤੱਕ ਜਿੱਥੇ ਨੌਕਰੀਆਂ ਰਹਿੰਦੀਆਂ ਹੈਗੀਆਂ ਤੇ ਨਾਲ ਦੀ ਨਾਲ ਮੁਆਵਜ਼ੇ ਰਹਿੰਦੇ ਹੈਗੇ ਆ, ਇਸ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਪਰਿਵਾਰਾਂ ਨੂੰ ਵੀ ਨੌਕਰੀਆਂ ਤੋਂ ਵਾਂਝੇ ਰੱਖਿਆ ਹੋਇਆ ਹੈਗਾ। ਸੋ ਇਸ ਮੰਗ ਨੂੰ ਪੂਰੀ ਕਰਵਾਉਣ ਲਈ ਇਸ ਮੰਗ ਪੱਤਰ ਦੇ ਵਿੱਚ ਐਡ ਕੀਤਾ ਗਿਆ। ਇਸੇ ਤਰ੍ਹਾਂ ਹੀ ਜਿਹੜੇ ਪਰਾਲੀ ਵਾਲੇ ਪਰਚੇ ਹੈ, ਕਿਸਾਨਾਂ ਦੇ ਪਰਾਲੀ ਸਾੜਨ ਤੇ ਜੁਰਮਾਨੇ ਲਾਏ ਗਏ ਹੈ, ਉਹ ਵੀ ਮੰਗਾਂ ਨੇ। ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੀਆਂ ਮੰਗਾਂ ਨੇ। ਸੋ ਤਮਾਮ ਮੰਗਾਂ ਨੇ। ਕਿਸਾਨਾਂ ਤੇ ਸੰਘਰਸ਼ਾਂ ਦੇ ਦੌਰਾਨ ਜਿਹੜੇ ਪਰਚੇ ਦਰਜ ਕੀਤੇ ਗਏ ਨੇ, ਉਹ ਵੀ ਮੰਗਾਂ ਨੇ। ਇੱਥੋਂ ਤੱਕ ਕਿ ਪੰਜਾਬ ਸਰਕਾਰ ਦੇ ਦਫ਼ਤਰਾਂ ਦੇ ਵਿੱਚੋਂ ਟਰਾਲੀਆਂ ਦਾ ਚੋਰੀ ਦਾ ਸਮਾਨ ਫੜਿਆ ਗਿਆ। ਇਹਨਾਂ ਦਾ ਪੱਪੂ ਪੰਕਜ ਪਾਰਟੀ ਦਾ ਲੀਡਰ, ਉਹਦੇ ਘਰ ਦੇ ਵਿੱਚੋਂ ਚੋਰੀ ਦਾ ਸਮਾਨ ਫੜਿਆ ਗਿਆ, ਹਾਲੇ ਤੱਕ ਕੋਈ ਗ੍ਰਿਫਤਾਰੀਆਂ ਨਹੀਂ ਹੋਈਆਂ। ਸੋ ਮਜਬੂਰ ਹੋਏ ਕਿਸਾਨਾਂ ਨੂੰ ਉਹ ਵੱਡੇ ਸੰਘਰਸ਼ਾਂ ਦੇ ਰਾਹ ਹੈ ਜਿਹੜੇ ਉਹ ਤਲਾਸ਼ਣੇ ਪਏ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੱਦਾ ਦਿੰਦੇ ਆ ਕਿ ਆਓ ਇਸ ਸੰਘਰਸ਼ ਨੂੰ ਹੋਰ ਤਕੜਾ ਕਰਨ ਲਈ ਇਕਜੁੱਟ ਹੋਈਏ। ਸੋ ਅਗਲੀ ਗੱਲਬਾਤ, ਕੋਈ ਸਵਾਲ ਹੋਊਗਾ ਤੇ ਉਹਦੇ ਜਵਾਬ ਪੰਧੇਰ ਸਾਹਿਬ ਦੇਣਗੇ। ਕੋਈ ਰਹਿੰਦੀ ਮੈਥੋਂ ਗੱਲਬਾਤ ਥੋੜੀ ਗੱਲ।
ਬਹੁਤ ਹੀ ਧੰਨਵਾਦ ਤੁਹਾਡਾ ਭਰਾਓ, ਤੁਸੀਂ ਸਮਾਂ ਕੱਢ ਕੇ ਪ੍ਰੈਸ ਵਾਲੇ ਇੱਥੇ ਆਏ। ਇੱਕ ਤਾਂ ਹੜ੍ਹਾਂ ਦਾ ਮੁਆਵਜ਼ਾ, ਹੜ੍ਹਾਂ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ, ਇਹ ਵੀ ਮੁੱਖ ਮੰਗ ਹੈਗੀ ਆ ਮੰਗ ਪੱਤਰ ਦੀ। ਉਹਦੇ ਵਿੱਚ ਕਿਸਾਨਾਂ ਦਾ ਮੁਆਵਜ਼ਾ, ਪਸ਼ੂਆਂ ਦਾ ਮੁਆਵਜ਼ਾ, ਘਰ ਰੁੜ ਗਏ ਆ ਜਾਂ ਜਿਨ੍ਹਾਂ ਦੀਆਂ ਜ਼ਮੀਨਾਂ ਹੜੀਆਂ ਗਈਆਂ, ਹਜੇ ਰੇਤਾ ਪਈ ਹੈਗੀ ਆ, ਹੜ੍ਹਾਂ ਨਾਲ ਪੂਰਾ ਅਧੂਰਾ ਪਿਆ ਮੁਆਵਜ਼ਾ ਹੈਗਾ। ਦੂਸਰੀ ਹੈਗੀ ਆ ਵੀ ਵਨ ਨੇਸ਼ਨ ਵਨ ਰਜਿਸਟਰੀ ਜਿਹੜੀ ਕੇਂਦਰ ਵੱਲੋਂ ਸਕੀਮ ਲਿਆਂਦੀ ਜਾ ਰਹੀ ਆ, ਉਹਦੇ 'ਚ 7 ਸਟੇਟਾਂ ਨੇ ਹਾਮੀ ਭਰੀ ਆ ਤੇ ਪੰਜਾਬ ਸਭ ਤੋਂ ਮੋਹਰੀ ਹੈਗਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੇ ਉਹ ਲਿਖ ਕੇ ਦੇ ਦਿੱਤਾ ਉਹਨਾਂ ਨੂੰ ਵੀ ਅਸੀਂ ਇਹਦੇ ਲਈ ਸਹਿਮਤ ਹੈਗੇ ਆ। ਇਹਦਾ ਮਤਲਬ ਪੰਜਾਬ ਦੀਆਂ ਜ਼ਮੀਨਾਂ ਹੁਣ ਕੇਂਦਰ ਦੀ ਨਿਗਾਹ 'ਚ ਰਹਿਣਗੀਆਂ। ਇਹਦੀ ਕਿਸਾਨ ਮਜ਼ਦੂਰ ਮੋਰਚਾ ਨਿੰਦਾ ਕਰਦਾ ਵਾ ਵੀ ਇਹ ਵਿਰੋਧੀ ਧਿਰ ਦਾ ਵਿਖਾਵਾ ਵਾ, ਇਹ ਭਾਜਪਾ ਨਾਲ ਮਿਲ ਕੇ ਰਲ ਕੇ ਚੱਲ ਰਹੇ ਹੈਗੇ ਆ। ਔਰ ਜਿੱਥੇ ਇਹਨਾਂ ਬਿਜਲੀ ਸੋਧ ਬਿੱਲ 2025 ਦੇ 30 ਨਵੰਬਰ ਤੱਕ ਦਾ ਵਿਰੋਧ ਕਰਕੇ ਦੇਣਾ, ਪੰਜਾਬ ਸਰਕਾਰ ਨੇ ਕੋਈ ਵਿਰੋਧ ਨਹੀਂ ਕੀਤਾ।
ਬਿਜਲੀ ਜਿਹੜਾ ਸਮਾਰਟ ਮੀਟਰ ਹੈ, ਜਿਹਨੂੰ ਪ੍ਰੀਪੇਡ ਮੀਟਰ ਕਹਿੰਦੇ ਆ, ਜਦੋਂ ਆਮ ਆਦਮੀ ਪਾਰਟੀ ਆਈ ਸੀ, ਉਹ ਕਹਿ ਕੇ ਆਈ ਸੀਗੀ ਵੀ ਅਸੀਂ ਇਸ ਮੀਟਰ ਨੂੰ ਜ਼ਬਰਦਸਤੀ ਕਿਸਾਨਾਂ ਦੇ ਘਰਾਂ 'ਚ ਨਹੀਂ ਲਾਵਾਂਗੇ, ਪਰ ਉਹਦੀ ਉਲੰਘਣਾ ਕਰਦੇ ਹੋਏ ਜ਼ਬਰਦਸਤੀ ਲਗਭਗ ਜਿਹੜੇ ਅੰਕੜੇ ਆ ਰਹੇ ਆ, 1 ਕਰੋੜ ਖਪਤਕਾਰਾਂ 'ਚੋਂ ਲਗਭਗ 18 ਲੱਖ ਖਪਤਕਾਰਾਂ ਦੇ ਘਰਾਂ ਦੇ ਉੱਤੇ ਪ੍ਰੀਪੇਡ ਮੀਟਰ ਲਾ ਦਿੱਤੇ ਗਏ ਨੇ। ਇਸ ਕਰਕੇ ਇਹਦੇ ਵਿਰੋਧ ਵਜੋਂ ਅਸੀਂ ਵੀ ਇਹ ਪੁਰਾਣੇ ਮੀਟਰ ਲਾਏ ਜਾਣ, ਇਸ ਕਰਕੇ ਅਸੀਂ ਲਗਾਤਾਰ ਇਹ ਜਿਹੜਾ ਮੀਟਰ ਉਤਾਰ ਕੇ ਬਿਜਲੀ ਘਰਾਂ ਵਿੱਚ ਜਮ੍ਹਾਂ ਕਰਾਉਣ ਦੀ ਪ੍ਰੋਪਰ ਜਿਹੜੀ ਉਹ ਸਾਡੀ ਕਾਰਵਾਈ ਹੈ, ਲਗਾਤਾਰ ਜਾਰੀ ਰੱਖਣ ਦਾ ਫੈਸਲਾ ਕੀਤਾ। ਔਰ ਜਿਵੇਂ ਲੌਂਗੋਵਾਲ ਸਾਹਿਬ ਨੇ ਦੱਸਿਆ ਵੀ ਮੋਰਚਾ ਹੁਣ 18 ਤੋਂ ਪੰਜਾਬ ਦੇ ਡੀਸੀ ਦਫ਼ਤਰਾਂ ਅਗਾੜੀ ਸ਼ੁਰੂ ਹੋਊਗਾ 2 ਦਿਨ ਲਈ। ਔਰ ਇਹ ਨਾ ਚਾਹੁੰਦਿਆਂ ਹੋਇਆਂ ਜੇ ਸਰਕਾਰ ਨੇ ਜਿਹੜੀਆਂ ਸਾਡੀਆਂ ਮੰਗਾਂ, ਉਹਨਾਂ ਮੰਗਾਂ ਵੱਲ ਧਿਆਨ ਨਾ ਦਿੱਤਾ, ਤਾਂ ਫਿਰ ਇਹ 20 ਤਰੀਕ ਨੂੰ ਰੇਲ ਰੋਕੋ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਦਲੂਗਾ, ਜਿਹੜਾ ਅਸੀਂ ਚਾਹੁੰਦੇ ਨਹੀਂ ਹੈਗੇ ਕਿ ਸਾਨੂੰ ਕਰਨਾ ਪਵੇ, ਸਾਨੂੰ ਸਰਕਾਰ ਮਜਬੂਰ ਨਾ ਕਰੇ। ਤੋ ਇਹਦੇ ਨਾਲ ਦੀ ਨਾਲ ਮੈਂ 2 ਮਿੰਟ ਹਿੰਦੀ ਚ ਕਹਿ ਦਾਂ कि किसान मजदूर मोर्चा पंजाब चैप्टर ने आज मीटिंग की है और उसमें जो निर्णय लिए हैं, एक तो निर्णय भी अब मोर्चा 17 की जगह 18 दिसंबर 2025 को शुरू होगा और 2 दिन पूरे पंजाब के डीसी ऑफिस में हम लोग धरना देंगे पीसफुली। सरकार हमारे साथ वार्ता करके हमारे मसले हल करे, जैसे शंभू खनौरी का मुआवजा और शहीदों की नौकरियां उनका मुआवजा, जो जख्मी हुए उनका मुआवजा, जितने भी केस डले, चाहे पंजाब में आंदोलन चले हो चाहे दिल्ली का आंदोलन, सब वापस लेने चाहिए। पराली के सारे केस वापस, उसका जुर्माना, रेड एंट्री, ये वापस लेनी चाहिए। इसी के साथ साथ जो बाढ़ प्रभावित किसान है उनका मुआवजा हमें मिलना चाहिए। हाँ, हमारा बिजली संशोधन बिल 2025 का खरड़ा रद्द हो, ये मुख्य मांग होगी। भारत अमेरिका समझौता जो केंद्र सरकार करने जा रहा वो नहीं होना चाहिए। जो सीड एक्ट भारत सरकार लेके आ रही है वो किसान के विरोधी है, वो नहीं लाना चाहिए। वन नेशन वन रजिस्ट्री जो अभी 7 राज्यों ने मंजूरी दी है, 6 भाजपा के हैं और एक हमारे मुख्यमंत्री जो आम आदमी के हैं भगवंत मान, उन्होंने मंजूरी दे दी कि हमें कोई आपत्ति नहीं है। ये आम आदमी पार्टी जो है लगभग भाजपा के साथ मिलकर जो है पंजाब के किसानों का नुकसान कर रही है। और लगातार हम पूरे पंजाबियों को आह्वान करते हैं कि आने वाले समय में जो हमारे मोर्चे लग रहे हैं, सभी किसान, मजदूर, मुलाजिम सब मिलकर हमारे मोर्चे में सहयोग करें, ताकि ये आने वाले समय में ये मोर्चा कामयाब हो सके। धन्यवाद। अगर कोई सवाल हो तो धन्यवाद।
ਪੰਧੇਰ ਸਾਹਿਬ, 20 ਤਰੀਕ ਨੂੰ ਤੁਸੀਂ ਰੇਲਾਂ ਰੋਕਣੀਆਂ। ਅੱਜ ਤੋਂ ਕੁਝ ਦਿਨ ਪਹਿਲੇ ਇੱਕ ਸੰਕੇਤਕ ਧਰਨੇ ਦਾ ਐਲਾਨ ਕੀਤਾ ਸੀਗਾ। ਹਾਲਾਂਕਿ ਕਾਫੀ ਥਾਵਾਂ ਤੇ ਜਿਹੜੇ ਪੁਲਿਸ ਨੇ ਹਿਰਾਸਤ ਵਿੱਚ ਲੈ ਲਏ ਸੀ ਕਿਸਾਨ, ਰੇਲਵੇ ਟਰੈਕ ਤੱਕ ਵੀ ਪਹੁੰਚਣ ਦਿੱਤੇ ਸੀ ਕਈ ਥਾਵਾਂ ਤੇ। ਕੀ ਲੱਗਦਾ ਕਿ ਇੱਕ ਸੰਕੇਤਕ ਧਰਨਾ ਤਾਂ ਹੋਣ ਨਹੀਂ ਦਿੱਤਾ ਗਿਆ, ਇੱਕ ਪੱਕਾ ਜਾਮ ਕਿਵੇਂ ਕਰ ਦੋਗੇ?
ਹਾਂ, ਦੇਖੋ, ਉਹਨੂੰ ਸਾਰਿਆਂ ਨੂੰ ਦੇਖਦਿਆਂ ਹੋਇਆਂ ਇੱਕ ਤਾਂ ਅਸੀਂ ਪੰਜਾਬ ਅੰਦਰ ਸਰਕਾਰ ਨੂੰ 2 ਦਿਨ ਦਾ ਸਮਾਂ ਦਿੱਤਾ, ਅਸੀਂ ਪੀਸਫੁਲੀ ਆਪਣਾ ਡੀਸੀ ਦਫ਼ਤਰਾਂ ਦੇ ਧਰਨਾ ਲਾ ਰਹੇ ਹਾਂ, ਸਾਡੇ ਨਾਲ ਗੱਲ ਕਰ ਲਓ। ਸੈਕੰਡਲੀ ਹੈਗਾ ਵੀ ਫਿਲਹਾਲ ਜਿਹੜਾ ਫੈਸਲਾ ਹੋਇਆ ਵਾ ਵੀ ਆਪਾਂ ਸੰਗਰੂਰ, ਬਠਿੰਡਾ, ਫਿਰੋਜ਼ਪੁਰ ਤੇ ਅੰਮ੍ਰਿਤਸਰ ਦੇ ਵਿੱਚ ਇਹ ਮੋਰਚੇ ਖੋਲਾਂਗੇ। ਹਜੇ ਥਰੂ ਆਊਟ ਪੂਰੇ ਪੰਜਾਬ 'ਚ ਨਹੀਂ ਖੋਲਾਂਗੇ, ਵੱਧ ਵੀ ਸਕਦੇ ਆ। ਸਰਕਾਰ ਜੇ ਲੋਕਾਂ ਦੀ ਚੁਣੀ ਹੋਈ ਹੋਵੇ, ਜੇ ਵਾਕਿਆ ਆਮ ਆਦਮੀ ਪਾਰਟੀ ਦੀ ਹੋਵੇ, ਉਹ ਸਾਨੂੰ ਡੀਸੀ ਦਫ਼ਤਰਾਂ ਅਗਾੜੀ ਧਰਨਾ ਲਾਉਣ ਹੀ ਨਾ ਦੇਵੇ। ਮੁੱਖ ਮੰਤਰੀ ਸਾਹਿਬ, ਸਾਡਾ ਮੰਗ ਪੱਤਰ ਚਲਾ ਗਿਆ, ਲਗਭਗ ਅਸੀਂ 1 ਦਸੰਬਰ ਨੂੰ ਦਿੱਤਾ ਸੀਗਾ। ਉਹ ਉਹਨਾਂ ਕੋਲ ਪਿਆ ਹੋਇਆ ਮੰਗ ਪੱਤਰ, ਉਹ ਅਫਸਰਾਂ ਨੂੰ ਸੱਦ ਕੇ ਸਾਡਾ ਮੰਗਾਂ ਦਾ ਹੱਲ ਕਰਨ। ਸਰਕਾਰ ਵਾਸਤੇ 3 ਕਰੋੜ 77 ਲੱਖ ਰੁਪਈਆ ਕੱਲਾ ਸ਼ੰਭੂ ਦਾ ਖਨੌਰੀ ਦਾ ਅੱਡਾ ਪੈਸੇ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਮੁਆਵਜ਼ਾ ਦੇਣਾ ਕਿੱਡੀ ਕੁ ਵੱਡੀ ਗੱਲ ਤੁਹਾਨੂੰ ਲੱਗਦੀ ਹੈਗੀ ਆ? ਜਿੰਨੇ ਵੀ ਕੇਸ ਪਾਏ ਆ ਪੁਲਿਸ ਦੇ, ਚਾਹੇ ਰੇਲਵੇ ਦੇ, ਦਿੱਲੀ ਅੰਦੋਲਨ 1, 2 ਜਾਂ ਪੰਜਾਬ ਦੇ ਅੰਦਰ, ਉਹ ਕਿੱਡੇ ਕੁ ਵੱਡੇ ਮਸਲੇ ਹੈਗੇ ਆ? ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ, ਨੌਕਰੀਆਂ ਕਿੱਡਾ ਕੁ ਵੱਡਾ ਮਸਲਾ ਹੈਗਾ ਵਾ? ਜਾਂ ਜਿਹੜੇ ਜ਼ਖਮੀ ਹੋਏ ਆ ਉਹਨਾਂ ਦਾ ਨੌਕਰੀਆਂ ਦਾ ਸਵਾਲ ਆ। ਹੜ੍ਹਾਂ ਦੇ ਮੁਆਵਜ਼ੇ ਤੇ ਆਪਣੀ ਕਮਿਟਮੈਂਟ ਹੈ ਵੀ ਹੜ੍ਹਾਂ ਦਾ ਮੁਆਵਜ਼ਾ ਦਾਂਗੇ। ਇਹਨੂੰ ਮਸਲੇ ਨੂੰ ਨਿਪਟਾਰਾ ਕਰਨਾ ਕਿਹੜੀ ਵੱਡੀ ਗੱਲ ਆ? ਜੇ ਇਹਦੋਂ ਗੱਲ ਪ੍ਰੀਪੇਡ ਮੀਟਰਾਂ ਤੇ ਆਪ ਕਹਿ ਕੇ ਆਏ ਆ, ਵੱਡੀਆਂ ਮੰਗਾਂ ਭਾਵੇਂ ਹੈਗੀਆਂ ਨੇ, ਜਿਹੜੀਆਂ ਸਰਕਾਰ ਪੰਜਾਬ ਲੈਵਲ ਤੇ ਮੰਗਾਂ ਦਾ ਹੱਲ ਕਰ ਸਕਦੀ ਆ, ਵੱਡਾ ਮਸਲਾ ਨਹੀਂ ਹੈਗਾ। ਮੁੱਖ ਮੰਤਰੀ ਸਾਹਿਬ ਨੇ ਸਮਾਂ ਗਵਾਤਾ, 30 ਨਵੰਬਰ ਤੱਕ ਦਾ ਸਮਾਂ ਸੀਗਾ ਮਤਾ ਪਾਉਣ ਦਾ ਵਿਧਾਨ ਸਭਾ 'ਚ। ਹੁਣ ਵੀ ਮੁੱਖ ਮੰਤਰੀ ਸਾਹਿਬ ਫੈਸਲਾ ਕਰਨ ਵੀ ਅਸੀਂ ਪੰਜਾਬ ਦੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਪੰਜਾਬੀਆਂ ਨਾਲ ਖੜਾਂਗੇ, ਬਿਜਲੀ ਬੋਰਡ ਦਾ ਨਿੱਜੀਕਰਨ ਨਹੀਂ ਹੋਣ ਦਾਂਗੇ। ਮਸਲਿਆਂ ਦਾ ਹੱਲ ਸੌਖਾ ਤੇ ਸੁਖਾਲਾ ਹੈਗਾ। ਸਾਨੂੰ ਕੁਝ ਕਰਨ ਹੀ ਨਹੀਂ ਦਿੰਦੇ। ਸਾਡੇ ਖਿਲਾਫ ਏਡੇ ਵੱਡੇ ਫੈਸਲੇ ਆ ਰਹੇ, ਪੰਜਾਬ ਰਾਜ ਬਿਜਲੀ ਬੋਰਡ ਵੇਚਿਆ ਜਾ ਰਿਹਾ, ਭਾਰਤ ਅਮਰੀਕਾ ਸਮਝੌਤਾ ਲਾਗੂ ਹੋ ਰਿਹਾ ਹੈਗਾ, ਸੀਡ ਐਕਟ ਸਾਡੇ ਖਿਲਾਫ ਲਿਆਂਦਾ ਜਾ ਰਿਹਾ, ਵਨ ਨੇਸ਼ਨ ਵਨ ਰਜਿਸਟਰੀ ਸਾਡੇ ਤੇ ਥੋਪੀ ਜਾ ਰਹੀ ਆ। ਫਿਰ ਭਾਈ ਮਰਦਾ ਕੀ ਨਹੀਂ ਕਰਦਾ, ਸਾਨੂੰ ਮਜਬੂਰੀ ਬਸ ਰੇਲਾਂ ਤੇ ਜਾਣਾ ਪੈਣਾ, ਅਸੀਂ ਨਹੀਂ ਜਾਣਾ ਚਾਹੁੰਦੇ। ਸਰਕਾਰ ਫਿਰ ਜੇ ਜ਼ਬਰ ਕਰਦੀ ਆ ਤੇ ਮਹੀਨੇ ਤਾਂ ਭਗਵੰਤ ਮਾਨ ਜੀ 12 ਰਹਿ ਗਏ, ਫਿਰ ਸਾਡੀਆਂ ਜੁੱਤੀਆਂ ਚੱਟਣੀਆਂ, ਵੋਟਾਂ ਲੈਣ ਆਉਣਾ, ਫਿਰ ਲੋਕ ਜਵਾਬ ਦੇ ਦੇਣਗੇ ਇਸ ਗੱਲ ਦਾ। ਜੇ ਲੋਕਾਂ ਨੂੰ ਕੁੱਟ ਕੇ ਮਾਰ ਕੇ ਜੇ ਰਾਜ ਕਰਨ ਦੀ ਭਗਵੰਤ ਮਾਨ ਸਰਕਾਰ ਸੋਚਦੀ ਹੈ, ਉਹਨਾਂ ਦੀ ਮਰਜ਼ੀ ਦਾ ਸਵਾਲ ਆ। ਅਸੀਂ ਨਾ ਚਾਹੁੰਦਿਆਂ ਹੋਇਆਂ ਸਾਨੂੰ ਰੇਲ ਰੋਕੋ ਦਾ ਐਲਾਨ ਕਰਨਾ ਪੈ ਰਿਹਾ ਵੀ ਸਰਕਾਰ ਨੇ ਉਹਦਾ ਸੁਣਨੀ ਨਹੀਂ ਹੈ। ਜੇ ਸਰਕਾਰ ਸੁਣ ਲਵੇ ਤਾਂ ਇਹ ਰੇਲ ਰੋਕੋ ਟਾਲਿਆ ਜਾ ਸਕਦਾ।
ਪੰਧੇਰ ਸਾਹਿਬ, ਜਿਵੇਂ ਤੁਸੀਂ ਰੇਲ ਰੋਕੋ ਦਾ ਜ਼ਿਕਰ ਕਰਦੇ ਹੋ, ਫਿਰ ਜਿਹੜੀ ਹੈਗੀ ਆ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਨੇ, ਉਸ ਦੇ ਉੱਤੇ ਕਿਉਂ ਨਹੀਂ ਵਿਰੋਧ ਕਰਦੇ? ਦੂਸਰੀ ਚੀਜ਼, ਜਿਵੇਂ ਪਿਛਲੇ ਤੁਸੀਂ ਇਹ ਐਲਾਨ ਐਸਕੇਐਮ ਵੱਲੋਂ ਵੀ ਕੀਤਾ ਗਿਆ ਸੀਗਾ ਕਿ ਅਸੀਂ ਜਿਹੜੇ ਆਮ ਆਦਮੀ ਪਾਰਟੀ ਔਰ ਬੀਜੇਪੀ ਵਾਲੇ ਪਿੰਡ ਦੇ ਵਿੱਚ ਨਹੀਂ ਵੜਨ ਦਿੰਦੇ, ਅਸੀਂ ਪਿੰਡ ਦੇ ਲਾਗੋਂ ਲੰਘਣ ਨਹੀਂ ਦੇਵਾਂਗੇ। ਕੁਝ ਉਸ ਤਰੀਕੇ ਦੀ ਰਣਨੀਤੀ, ਕੋਈ ਉਸ ਤਰੀਕੇ ਦੀ ਰੂਪਰੇਖਾ ਨਹੀਂ ਬਣਾਈ ਗਈ?
ਦੇਖੋ, ਇਸ ਤਰ੍ਹਾਂ ਦੀ ਰਣਨੀਤੀ ਤਾਂ ਪਹਿਲਾਂ ਤੋਂ, ਜਦੋਂ ਤੋਂ ਸ਼ੰਭੂ ਮੋਰਚੇ ਨੂੰ ਉਠਾਇਆ ਗਿਆ ਸੀ, ਉਦੋਂ ਤੋਂ ਲੈ ਕੇ ਬਣੀ ਹੋਈ ਹੈ। ਜਿੱਥੇ ਜਿੱਥੇ ਵੀ ਇਹਨਾਂ ਦੇ ਮੰਤਰੀ ਜਾਂ ਐਮਐਲਏ ਜਾਂਦੇ ਆ, ਜਿੰਨੀ ਕੁ ਸਮਰੱਥਾ ਦੇ ਮੁਤਾਬਕ ਉੱਥੇ ਸੰਗਠਨਾਂ ਦਾ ਕੰਮਕਾਰ, ਜਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਬੋਲਬਾਲਾ ਹੈ, ਉਹਨਾਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਇਹ ਇਸ ਤਰ੍ਹਾਂ ਦਾ ਸੰਕੇਤ ਤੁਹਾਨੂੰ ਪੰਜਾਬ ਦੇ ਵਿੱਚੋਂ ਮਿਲਿਆ ਵੀ ਹੋਣਾ, ਗ੍ਰਿਫਤਾਰੀਆਂ ਵੀ ਹੁੰਦੀਆਂ ਰਹੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਨਮੋਲ ਪਿੰਡ ਦੇ ਵਿੱਚ, ਇਸ ਇਲਾਕੇ ਦੇ ਸੰਗਰੂਰ ਦੇ ਪਿੰਡਾਂ ਦਾ ਦੌਰਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਵੱਲੋਂ ਰੱਖਿਆ ਗਿਆ ਸੀ। ਉਦੋਂ ਇੱਕ ਦਿਨ ਪਹਿਲਾਂ ਰੇਲਾਂ ਵਾਲੇ ਮਸਲੇ ਤੇ ਗ੍ਰਿਫਤਾਰੀਆਂ ਹੋਈਆਂ ਸੀ, ਤਕਰੀਬਨ ਉਹ ਦੌਰਾ ਪਿੰਡਾਂ ਦਾ ਰੱਦ ਕਰਨਾ ਪਿਆ। ਇਸ ਤਰ੍ਹਾਂ ਇਹ ਜਾਰੀ ਰਹੇਗਾ, ਪਰ ਅਗਲੇ ਪ੍ਰੋਗਰਾਮਾਂ ਨੂੰ ਮੁੱਖ ਰੱਖਦੇ ਹੋਏ ਤਿਆਰੀ ਮੇਨ ਉਸ ਨੂੰ ਕੇਂਦਰ ਬਿੰਦੂ ਬਣਾ ਕੇ ਕੀਤੀ ਜਾਏਗੀ।
ਕਿਉਂਕਿ ਜਿਹੜੇ ਜਿੰਨੇ ਵੀ ਚਾਹੇ ਐਸਕੇਐਮ ਹੈ, KMM ਹੈ ਜਾਂ ਐਸਕੇਐਮ ਨਾਨ ਪੋਲੀਟੀਕਲ ਹੈ, ਜਦੋਂ ਤੁਸੀਂ ਅੰਦੋਲਨ ਵਿੱਢਦੇ ਹੋ, ਬੀਤੀ ਜਿਹੜਾ ਇੱਕ ਰਾਤ ਪਹਿਲਾਂ ਹੀ ਤੁਹਾਨੂੰ ਚੁੱਕ ਲੈਂਦੇ ਜਾਂ ਹਾਊਸ ਅਰੈਸਟ ਕਰ ਦਿੰਦੇ ਆ, ਫਿਰ ਜਾਂ ਉਹ ਇੱਕ ਮਤਲਬ ਲੋਕਾਂ ਦੇ ਵਿੱਚ ਉਹ ਚੀਜ਼ ਆਪਣਾ ਨਜ਼ਰੀਆ ਦੱਸਣ ਦੀ ਲੋੜ ਹੈ ਵੀ ਸਾਨੂੰ ਗ੍ਰਿਫਤਾਰ ਕਰ ਲਈਏ, ਅਸੀਂ ਕੁਝ ਨਹੀਂ ਕਰ ਸਕਦੇ, ਜਾਂ ਕਿਉਂਕਿ ਉਹਨੇ ਇੱਕ ਵਾਰ ਨਹੀਂ, ਲਗਭਗ ਹਰੇਕ ਵਾਰ ਹੀ ਇਸ ਤਰ੍ਹਾਂ ਹੁੰਦਾ, ਜਾਂ ਕਿਸਾਨ ਉਸ ਤਰੀਕੇ ਨਾਲ ਬਹਿ ਜਾਂਦੇ ਵੀ ਕੋਈ ਨਹੀਂ, ਹੁਣ ਗ੍ਰਿਫਤਾਰ ਕਰ ਲਿਆ, ਲੋਕਾਂ ਦੇ ਅੱਖਾਂ 'ਚ ਚੰਗੇ ਹੋ ਗਏ, that's it.
ਸਭ ਤੋਂ ਪਹਿਲੀ ਤਾਂ ਗੱਲ ਇਹ ਸਾਫ਼ ਹੀ ਹੈ ਵੀ ਪੁਲਿਸ ਘਰਾਂ ਦੇ ਅੰਦਰ ਛਾਪੇ ਮਾਰ ਕੇ ਗ੍ਰਿਫਤਾਰ ਕਿਹਨਾਂ ਨੂੰ ਕਰਦੀ ਹੈ? ਜਿਨ੍ਹਾਂ ਤੋਂ ਸਰਕਾਰ ਨੂੰ ਖਤਰਾ ਹੁੰਦਾ ਹੈ, ਨਹੀਂ ਤਾਂ ਉਹ ਗੱਤੇ ਤੇ ਬੈਰੀਕੇਡ ਲਾ ਕੇ ਰੋਕ ਲੈਂਦੇ ਆ। ਪਹਿਲੀ ਗੱਲ ਤਾਂ ਇਹ ਸਾਫ਼ ਹੈ। ਦੂਜੀ ਗੱਲ ਇਹ ਹੈ ਵੀ ਇੰਨੀਆਂ ਰੋਕਾਂ ਦੇ ਬਾਵਜੂਦ ਵੀ 5 ਤਰੀਕ ਵਾਲਾ ਪ੍ਰੋਗਰਾਮ ਤੁਸੀਂ ਅੱਖੀਂ ਦੇਖਿਆ ਕਿ ਉਹ ਪ੍ਰੋਗਰਾਮ ਸਫਲ ਰਿਹਾ ਸੀ, ਉਹਨੂੰ ਸਫਲ ਮੰਨਿਆ, ਕਿਉਂਕਿ ਇੰਨੀ ਵੱਡੀਆਂ ਧਾੜਾਂ ਪੰਜਾਬ ਦੇ ਵਿੱਚ ਪੁਲਿਸ ਦੀਆਂ, ਜਿੱਥੇ ਇਕਾਈ ਪ੍ਰਧਾਨਾਂ ਤੋਂ ਵਰਕਰਾਂ ਤੱਕ ਘਰਾਂ ਤੱਕ ਛਾਪੇਮਾਰੀ ਹੋਵੇ ਤੇ ਹਰ ਘਰ ਦੇ ਅੰਦਰ ਫਰੋਲ ਫਰਾਲੀ ਉਹਨਾਂ ਦੀਆਂ ਅਲਮਾਰੀਆਂ ਤੱਕ ਕਿਸਾਨ ਆਗੂਆਂ ਦੀ ਕੀਤੀ ਹੋਵੇ, ਤਾਂ ਉੱਥੇ ਫਿਰ ਇਹਨੂੰ ਐ ਨਹੀਂ ਕਹਿ ਸਕਦੇ ਵੀ ਇਹ ਰਲਗੱਡ ਪ੍ਰੋਗਰਾਮ ਸੀ। ਉਹਨੂੰ ਕਹਿ ਸਕਦੇ ਹਾਂ ਵੀ ਸਰਕਾਰ ਨੂੰ ਚੁਣੌਤੀ ਦੇਣ ਵਾਲਾ ਪ੍ਰੋਗਰਾਮ ਸੀ ਤੇ ਉਹ ਸਫਲ ਹੋਇਆ। ਵੱਡੀ ਗਿਣਤੀ ਕਿਸਾਨ ਰੇਲਾਂ ਦੀਆਂ ਲਾਈਨਾਂ ਤੋਂ ਤੁਸੀਂ ਦੇਖਿਆ ਕਿਵੇਂ ਖਿੱਚ ਖਿੱਚ ਕੇ ਤੁਸੀਂ ਕਵਰ ਕੀਤਾ, ਉਹਨਾਂ ਨੇ ਗ੍ਰਿਫਤਾਰ ਕੀਤਾ, ਪਰ ਇਹ ਪ੍ਰੋਗਰਾਮ ਸਾਡਾ ਸੰਕੇਤਕ ਰੱਖਿਆ ਹੋਇਆ ਸੀ। ਇਹ ਕੋਈ ਭੀੜ ਚ ਟੱਕਰ ਵਾਲਾ ਪ੍ਰੋਗਰਾਮ ਨਹੀਂ ਸੀ। ਸ਼ਾਂਤਮਈ ਪ੍ਰੋਗਰਾਮ ਕਰ ਰਹੇ ਸੀ, ਅਰੈਸਟਾਂ ਹੋਈਆਂ ਸਾਰੇ ਸਮਾਂ ਤੋਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਕੋਈ ਘਰੋਂ ਲੱਭ ਗਿਆ ਤੇ ਉਹਨਾਂ ਨੇ ਜਾਂਦਾ ਉਹਦਾ ਪਕੜ ਲਿਆ, ਉਹ ਅੱਡ ਗੱਲ ਹੈ, ਪਰ ਐ ਨਹੀਂ ਹੈਗਾ ਵੀ ਰਲ ਮਿਲ ਕੇ ਕੋਈ ਪ੍ਰੋਗਰਾਮ ਹੁੰਦਾ। ਸਪਸ਼ਟ ਹੈ ਕਿ ਐ ਟੱਕਰ ਦੇਣ ਵਾਲਾ ਪ੍ਰੋਗਰਾਮ ਸੀ ਤੇ ਟੱਕਰ ਦਿੱਤੀ ਹੈ ਕਿਸਾਨਾਂ ਨੇ ਆਮ ਲੋਕਾਂ।
ਸਰ, 20 ਤਰੀਕ ਨੂੰ ਵੀ ਆਪਣਾ 20 ਤਰੀਕ ਨੂੰ ਵੀ ਸਰ ਸਿਰਫ ਸੰਕੇਤਿਕ ਹੀ ਰਹੇਗਾ ਜਾਂ ਬੇਮਿਆਦੀ ਰੇਲ ਰੋਕੋ ਰਹੇਗਾ?
ਦੇਖੋ, ਜਿਹੜਾ ਐਲਾਨ ਆਪਾਂ ਨੇ ਕੀਤਾ ਮੋਰਚੇ ਦੀ ਮੀਟਿੰਗ ਦਾ, 20 ਤਰੀਕ ਨੂੰ ਜਦੋਂ ਰੇਲਾਂ ਦੀਆਂ ਲਾਈਨਾਂ ਤੇ ਕਿਸਾਨ ਜਾ ਪਹੁੰਚੇ, ਆਮ ਲੋਕ ਪਹੁੰਚ ਗਏ, ਤਾਂ ਉਦੋਂ ਅਗਲੇ ਦਿਨ ਮੀਟਿੰਗ ਹੋਏਗੀ ਕਿਸਾਨ ਮਜ਼ਦੂਰ ਮੋਰਚਾ ਦੀ। ਉਹ ਕਿੰਨਾ ਚਿਰ ਲਈ ਚਲਾਉਣਾ ਹੈ, ਉਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਊਗਾ।
ਇਹ ਸਭੀ ਜ਼ਿਲ੍ਹੇ 'ਚ ਜਾਂ ਸੰਗਰੂਰ, ਬਠਿੰਡਾ, ਫਿਰੋਜ਼ਪੁਰ, ਅੰਮ੍ਰਿਤਸਰ, ਚਾਰ?
ਦੇਖੋ, ਹਾਲ ਦੀ ਘੜੀ ਅਸੀਂ ਸਾਰੀਆਂ ਹਾਲਤਾਂ ਨੂੰ ਦੇਖਦੇ ਹੋਏ ਚਾਰ ਪ੍ਰੋਗਰਾਮ ਨੇ ਜਿਹੜੇ ਚਾਰ ਜ਼ਿਲ੍ਹਿਆਂ ਦੇ ਵਿੱਚ ਐਲਾਨ ਕੀਤੇ ਹੈਗੇ ਆ। ਇਸ ਤੋਂ ਬਾਅਦ ਸਾਨੂੰ ਲੋੜ ਲੱਗੀ ਮੀਟਿੰਗ ਇਸੇ ਕਰਕੇ ਕਰਾਂਗੇ, ਵਧਾਉਣ ਦੀ ਲੋੜ ਪਈ ਪੰਜਾਬ ਦੇ ਵਿੱਚ ਪੁਆਇੰਟ ਵਧਾਏ ਜਾ ਸਕਦੇ ਆ।
ਸਰ, ਇੱਕ ਮੇਰਾ ਇਹ ਵੀ ਜਿਹੜੀ ਤੁਸੀਂ ਰਣਨੀਤੀ ਸਾਂਝੀ ਕੀਤੀ ਹੈ, ਇਹ ਪੰਜਾਬ ਸਰਕਾਰ ਦੇ ਨਾਲ ਤੁਹਾਡੀ ਲੱਗਦੀ ਹੈ, ਕੇਂਦਰ ਦੇ ਲਈ ਕੀ ਤੁਹਾਡੀ ਅੱਗੇ ਰਹੇਗੀ ਯੋਜਨਾ? ਕਿਉਂਕਿ ਸਰ, ਮੇਨ ਮੁੱਦੇ ਤਾਂ ਕੁਝ ਇਸ ਦੇ ਏਜੰਡੇ ਹੈ ਜਿਹੜੇ ਸਿੱਧੇ ਸਿੱਧੇ ਕੇਂਦਰ ਸਰਕਾਰ ਤੋਂ ਰਿਲੇਟਡ ਨੇ, ਤੇ ਤੁਸੀਂ ਕਿਹਾ ਕਿ ਪੰਜਾਬ ਆਪਣੇ ਸਤਰ ਵਾਲੇ ਮੁੱਦੇ ਕਰ ਲਏ, ਲੇਕਿਨ ਜੋ ਕੇਂਦਰ ਦੇ ਹੈ ਉਹਦੇ ਲਈ ਰਣਨੀਤੀ ਵੀ ਥੋੜੀ ਸਾਂਝੀ ਕਰੋ।
ਦੇਖੋ, ਜਿੱਥੋਂ ਤੱਕ ਕੇਂਦਰ ਦਾ ਸਵਾਲ ਹੈਗਾ ਵਾ, ਪੰਜਾਬ ਸਰਕਾਰ ਦੇ ਖਿਲਾਫ ਹੀ ਆ ਵੀ ਪਹਿਲੀ ਗੱਲ ਤੇ ਵੀ ਜੇ ਪੰਜਾਬ ਸਰਕਾਰ ਕੇਂਦਰ ਨਾਲ ਖੜਦੀ ਆ ਤੇ ਇੱਥੇ ਪੰਜਾਬ ਸਰਕਾਰ ਦੋਸ਼ੀ ਆ। ਜਾਂ ਤਾਂ ਉਹ ਮਤਾ ਪਾਸ ਕਰ ਦਿੰਦੇ ਵਿਧਾਨ ਸਭਾ ਦੇ ਵਿੱਚ ਵੀ ਬਿਜਲੀ ਸੋਧ ਬਿੱਲ 2025 ਦਾ ਪੰਜਾਬ ਸਰਕਾਰ ਕਰਦੀ ਵਿਰੋਧ, ਇਹ ਕੰਮ ਮੁੱਕ ਜਾਂਦਾ ਵੀ ਠੀਕ ਆ ਵੀ ਇਹ ਸਾਡੇ ਨਾਲ। ਅਜੇ ਤੱਕ ਉਹ ਤੁਸੀਂ ਮੁੱਖ ਮੰਤਰੀ ਸਾਹਿਬ ਦਾ ਬਿਆਨ, ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਬਿਆਨ ਜਾਂ ਕੇਜਰੀਵਾਲ ਜੀ ਦਾ ਕਿਤੇ ਬਿਆਨ ਨਹੀਂ ਦੇਖਿਆ ਉਹਨਾਂ ਬਿਜਲੀ ਸੋਧ ਬਿੱਲ 2025 ਤੇ। ਇਸ ਕਰਕੇ ਜੇ ਪੰਜਾਬ ਸਰਕਾਰ ਦੇ ਖਿਲਾਫ ਨਹੀਂ ਲੜਦੇ, ਕੇਂਦਰ ਦੇ ਖਿਲਾਫ ਤਾਂ ਸਾਡੀ ਲੜਾਈ ਸੰਘਰਸ਼ ਹੈਗਾ ਹੀ ਹੈਗਾ, ਉਹਦੇ ਖਿਲਾਫ ਅਸੀਂ ਲੜ ਹੀ ਰਹੇ ਹਾਂ। ਫਿਰ ਇਹਨਾਂ ਨੂੰ ਵੀ ਪਹਿਲਾਂ ਸਿੱਧਿਆ ਕਰਨਾ ਜ਼ਰੂਰੀ ਵੀ ਜਿਹੜੇ ਸਾਡੇ ਘਰ ਦੇ ਨੇ, ਜਿਹੜੇ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਹੀ ਨਹੀਂ ਸਿੱਧੇ ਹੋਣ ਦੇ। ਇਸੇ ਤਰ੍ਹਾਂ ਸੀਡ ਐਕਟ ਤੇ ਕਿਹੜਾ ਇਹਨਾਂ ਦਾ ਵਿਰੋਧ ਆ, ਭਾਰਤ ਅਮਰੀਕਾ ਸਮਝੌਤੇ ਤੇ ਕੀ ਇਹ ਬੋਲ ਰਹੇ ਨੇ, ਜਾਂ ਜਿਹੜਾ ਵਨ ਨੇਸ਼ਨ ਵਨ ਰਜਿਸਟਰੀ ਉੱਤੇ ਜੈਸ ਕਰ ਗਏ ਨੇ, ਫਿਰ ਇਹ ਬਰੀ ਕਿੱਦਾਂ ਕਰਦੀ ਹੈ ਆ? ਅਸੀਂ ਤਾਂ ਵਿਰੋਧੀ ਧਿਰਾਂ ਨੂੰ ਵੀ ਆਖਦੇ ਆ ਵੀ ਕਾਂਗਰਸ ਪਾਰਟੀ ਦਾ ਕੋਈ ਵਿਰੋਧ ਨਹੀਂ ਬਿਜਲੀ ਸੋਧ ਬਿੱਲ 2025 ਤੇ ਜਾਂ ਦੂਜਿਆਂ ਮੁੱਦਿਆਂ ਤੇ। ਕੀ ਕਾਂਗਰਸ ਪਾਰਟੀ ਰਾਹੁਲ ਗਾਂਧੀ ਜੀ ਬੋਲ ਰਹੇ ਨੇ ਭਾਰਤ ਅਮਰੀਕਾ ਸਮਝੌਤੇ ਤੇ, ਜਾਂ ਇਹ ਸੀਡ ਐਕਟ ਤੇ ਬੋਲ ਰਹੇ ਨੇ ਰਾਹੁਲ ਗਾਂਧੀ ਜੀ, ਜਾਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ ਕਿਤੇ ਆ ਸਾਡੀਆਂ ਮੰਗਾਂ ਤੇ? ਤਾਂ ਸਾਡਾ ਇਹਨਾਂ ਦਾ, ਹਾਂ, ਉਹ ਵਿਰੋਧੀ ਧਿਰ ਚ ਨੇ, ਹਾਲੇ ਉਹਨਾਂ ਦੇ ਖਿਲਾਫ ਅੰਦੋਲਨ ਬਣਦਾ ਨਹੀਂ, ਇਹ ਸੱਤਾ 'ਚ ਨੇ। ਇਸ ਕਰਕੇ ਇਹਨਾਂ ਨੂੰ ਟਾਰਗੇਟ ਕਰਨਾ ਬਹੁਤ ਜ਼ਰੂਰੀ ਆ। ਹਾਂ, ਕੇਂਦਰ ਦੇ ਖਿਲਾਫ ਅਸੀਂ ਲੜ ਹੀ ਰਹੇ ਹਾਂ।
ਪੰਧੇਰ ਸਾਹਿਬ, ਤੁਸੀਂ ਗੱਲ ਕੀਤੀ ਕਿ ਪਰਾਲੀ ਦੇ ਜਿਹੜੇ ਪਰਚੇ ਹੋਏ ਆ, ਉਹ ਸਰਕਾਰ ਵਾਪਸ ਲਵੇ, ਤੇ ਪਿੱਛੇ ਜੇ ਅਸੀਂ ਦੇਖਿਆ ਕਿ ਸਰਕਾਰ
ਬੋਲੋ।
ਹਾਂਜੀ ਹਾਂਜੀ, ਕਰੋ ਸਵਾਲ।
ਪਿੱਛੇ ਸਰ ਸਰਕਾਰ ਨੇ ਦਾਅਵਾ ਕੀਤਾ ਕਿ ਪਰਾਲੀ ਸਾੜਨ ਦੇ ਕੇਸਾਂ ਦੇ ਵਿੱਚ 90% ਤੱਕ ਦੀ ਕਮੀ ਆਈ ਹੈ, ਪਰ ਹੁਣ ਤੋਂ ਕੁਝ ਦਿਨ ਪਹਿਲਾਂ ਇੱਕ ਰਿਪੋਰਟ ਆਈ ਈ ਫੋਰੈਸਟ ਸੰਸਥਾ ਦੀ, ਉਹ ਕਹਿੰਦੇ ਵੀ ਕਿਸਾਨਾਂ ਨੇ ਭਾਰਤੀ ਸੈਟਲਾਈਟਾਂ ਦਾ ਤੋੜ ਲੱਭ ਲਿਆ ਕਿ 3 ਵਜੇ ਤੋਂ ਬਾਅਦ ਪਰਾਲੀ ਨੂੰ ਦੇ ਕੇਸਾਂ ਨੂੰ ਅੱਗ ਲਾਈ ਜਾ ਰਹੀ ਹੈ, ਜਦ ਕਿ ਭਾਰਤੀ ਸੈਟਲਾਈਟਾਂ 1:30 ਵਜੇ ਤੱਕ ਹੀ ਨਿਗਰਾਨ ਕਰ ਸਕਦੀ। ਕੀ ਇਸ ਤਰ੍ਹਾਂ ਦੀ ਕੋਈ ਅਸੈਸਮੈਂਟ ਹੈ? ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਇਸ
ਅਸਲ ਦੇਖੋ, ਇਹ ਪ੍ਰੋਪੋਗੰਡੇ ਦਾ ਸਵਾਲ ਹੈਗਾ, ਪਰ ਗਰਾਊਂਡ ਰਿਐਲਿਟੀ ਦੇ ਉੱਤੇ
ਪ੍ਰੋਪੋਗੰਡੇ ਦਾ ਸਵਾਲ ਨਹੀਂ ਸਰ, ਰਿਪੋਰਟ ਹੈ, ਤੁਸੀਂ ਰਿਪੋਰਟ ਦਾ ਖੰਡਨ ਕਰ ਸਕਦੇ
ਨਹੀਂ, ਉਹ ਠੀਕ ਹੈ ਵੀ ਉਹਨਾਂ ਨੇ ਪ੍ਰੋਪੋਗੰਡਾ ਕਰਨਾ ਹੁੰਦਾ, ਉਹ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਹੁੰਦੀਆਂ ਨੇ, ਪਰ ਇਹ ਸਰਕਾਰਾਂ ਦੀ ਸਾਰੀ ਗੇਮ ਹੁੰਦੀ ਹੈ, ਅੰਕੜਿਆਂ ਨੂੰ ਵਧਾ ਚੜਾ ਕੇ ਵੀ ਪੇਸ਼ ਕੀਤਾ ਜਾਂਦਾ ਹੁੰਦਾ ਹੈ। ਪਰ ਅਸਲ ਦੇ ਵਿੱਚ ਜਿਹੜਾ ਬੁਨਿਆਦੀ ਹੱਲ ਹੈ, ਅਸੀਂ ਸਮਝਦੇ ਹਾਂ ਕਿ ਬੁਨਿਆਦੀ ਹੱਲ ਨਾ ਰਾਜ ਸਰਕਾਰਾਂ ਤੇ ਨਾ ਸੈਂਟਰ ਸਰਕਾਰ ਕੱਢਣਾ ਨਹੀਂ ਚਾਹੁੰਦੀਆਂ। ਅਸੀਂ ਤਾਂ ਬੜਾ ਸਪਸ਼ਟ ਕਹਿ ਚੁੱਕੇ ਹਾਂ, ਇਹਨਾਂ ਦੀ ਐਨਜੀਟੀ ਦੇ ਫੈਸਲਿਆਂ ਤੋਂ ਵੀ ਇਹ ਉਲਟ ਬੋਲਦੇ ਆ, ਉਹਨਾਂ ਦੇ ਵੀ ਉਲਟ ਚੱਲਦੇ ਹੈਗੇ। ਇੱਥੋਂ ਤੱਕ ਕਿਸਾਨਾਂ ਦੀਆਂ ਜਿੰਨੀਆਂ ਸਰਕਾਰਾਂ ਨਾਲ ਮੀਟਿੰਗਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਸਾਫ਼ ਕਹਿ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ ਕਿਹੋ ਜਿਹੇ ਬਦਲ ਦੀ ਲੋੜ ਹੈਗੀ ਹੈ, ਦੇਸ਼ ਦੇ ਅੰਦਰ ਕਿਹੋ ਜਿਹੇ ਬਦਲ ਦੀ ਲੋੜ ਹੈਗੀ ਹੈ। ਤੁਸੀਂ ਸਿਰਫ ਸਾਨੂੰ ਤਾਂ ਨਾਮ ਮਾਤਰ ਪ੍ਰਦੂਸ਼ਣ ਹੈ ਜਿਹੜਾ ਖੇਤੀ ਦੇ ਵਿੱਚੋਂ ਹੁੰਦਾ ਹੈਗਾ, ਇਹਦੇ 'ਚ ਜਾਣ ਬੁੱਝ ਕੇ ਕਿਸਾਨਾਂ ਨੂੰ ਬਦਨਾਮ ਕਰਨ ਦਾ ਸਵਾਲ ਹੈ, ਇਹ ਤੋਂ ਸਿਵਾਏ ਕੁਝ ਵੀ ਨਹੀਂ ਹੈ।
ਇਸ ਤੋਂ ਇਲਾਵਾ 29 ਅਕਤੂਬਰ ਨੂੰ ਅਸੀਂ DC Patiala, DC Amritsar, DC Sangrur ਨੂੰ ਈਮੇਲ ਪਾਈ ਸੀ ਕਿ ਸਾਨੂੰ ਜਿਹੜਾ ਸੁਪਰੀਮ ਕੋਰਟ ਦਾ ਆਰਡਰ ਹੈ, ਆਰਡਰ 2019 ਦਾ ਹੈਗਾ 158128 ਐਂਡ 158129, ਜਿਹੜੀ ਰਿਟ ਪਟੀਸ਼ਨ ਸੀਗੀ, ਉਹਦਾ ਹਵਾਲਾ ਦੇ ਕੇ ਕਿ ਇਹ ਆਰਡਰ ਜਿਹੜਾ ਸੁਪਰੀਮ ਕੋਰਟ ਦਾ ਹੈ, ਉਹ ਜ਼ਮੀਨ ਤੇ ਕਿੰਨਾ ਤੁਸੀਂ ਲਾਗੂ ਕਰਾਇਆ ਹੈ।
ਲੌਂਗੋਵਾਲ ਸਾਹਿਬ,
ਉਹਦਾ ਹਾਲੇ ਤੱਕ ਸਟੇਟ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। ਇਸ ਤੋਂ ਇਲਾਵਾ ਅਸੀਂ ਉਹਨਾਂ ਤੋਂ ਡੇਟਾ ਮੰਗਿਆ ਵੀ ਸਾਨੂੰ ਇਹ ਦੱਸਿਆ ਜਾਵੇ ਕਿ ਇਸ ਆਰਡਰ ਦੇ ਆਧਾਰ ਤੇ ਕਿੰਨੀਆਂ ਮਸ਼ੀਨਸ ਜਿਹੜੀਆਂ ਤੁਸੀਂ ਗਰਾਊਂਡ ਤੇ ਦਿੱਤੀਆਂ ਨੇ, ਉਹਦਾ ਹਵਾਲਾ ਦਿੱਤਾ ਜਾਵੇ। ਮਸਲਾ ਇਹ ਹੈ ਵੀ ਜਿਹੜਾ ਸਰਕਾਰ ਨੇ ਕੰਮ ਕਰਨਾ ਹੈ, ਉਹਦੇ ਲਈ ਕੋਈ ਅਕਾਊਂਟੇਬਿਲਟੀ ਨਹੀਂ ਤੇ ਜਿਹੜਾ ਫਾਰਮਰ ਹੈ ਉਹਨੂੰ ਬਾਰ-ਬਾਰ ਟਾਰਗੇਟ ਕਰਨਾ, ਇਹ ਕਿਤੇ ਕੋਈ ਸਿਆਣੀ ਗੱਲ ਨਹੀਂ। ਔਰ ਇਸੇ ਚੀਜ਼ ਦਾ ਹਵਾਲਾ ਸੁਪਰੀਮ ਕੋਰਟ ਨੇ ਵੀ ਦਿੱਤਾ ਹੈ। ਜੇ ਤੁਸੀਂ ਉਹਨਾਂ ਦੇ ਲੇਟੈਸਟ ਆਰਡਰ ਪੜ੍ਹੋ ਤੇ ਐਨਜੀਟੀ ਦੇ ਜਿਹੜੇ ਲੇਟੈਸਟ ਓਪੀਨੀਅਨਸ ਹੈਗੇ ਆ, ਉਹਨਾਂ ਨੂੰ ਜੇ ਦੇਖੋ ਤੇ ਇਹ ਸਾਰਾ ਕੁਝ ਇੱਕ ਬਿਲਕੁਲ ਪ੍ਰੋਪਾਗੈਂਡਾ ਸੀਗਾ। ਔਰ ਦੂਜੀ ਗੱਲ ਦੱਸ ਦਵਾਂ ਕਿ ਸਭ ਤੋਂ ਵੱਧ ਸਟਬਲ ਬਰਨਿੰਗ ਯੂਪੀ ਤੇ ਮੱਧ ਪ੍ਰਦੇਸ਼ ਦੇ ਵਿੱਚ ਹੋਈ ਹੈ। ਕੀ ਉਹ ਅੱਜ ਕੋਈ ਨੈਸ਼ਨਲ ਚੈਨਲ ਉਹਦੇ ਤੇ ਗੱਲ ਕਰ ਰਿਹਾ? ਸਿਰਫ ਪੰਜਾਬ ਨੂੰ ਨਾ ਟਾਰਗੇਟ ਕੀਤਾ ਜਾਵੇ ਤੇ ਫਾਰਮਰਸ ਨੂੰ ਨਾ ਟਾਰਗੇਟ ਕੀਤਾ ਜਾਵੇ।
ਲੌਂਗੋਵਾਲ ਸਾਹਿਬ, ਐਸਕੇਐਮ ਨਾਨ ਪੋਲੀਟੀਕਲ, ਕਿਸਾਨ ਮਜ਼ਦੂਰ ਮੋਰਚਾ, ਤਿੰਨ ਫੋਰਮ ਹੈ। ਤਿੰਨਾਂ ਫੋਰਮਾਂ ਦਾ ਇੱਕ ਜੁਆਇੰਟ ਮੁੱਦਾ, ਜਾਣੀ ਕਿ ਸਾਂਝੀਆਂ ਮੰਗਾਂ ਨੇ, ਪਰ ਹੁਣ ਤੱਕ ਏਕਤਾ ਕਿਉਂ ਨਹੀਂ ਹੋਈ? ਏਕਤਾ ਦੇ ਵਿੱਚ ਕਮੀ ਕਿੱਥੇ ਰਹਿ ਜਾਂਦੀ ਆ? ਪੌਣਾ ਸਾਲ ਹੋ ਗਿਆ ਮਾਰਚ ਮਹੀਨੇ ਤੋਂ ਲੈ ਕੇ ਹੁਣ ਤੱਕ, ਉਹ ਸਾਂਝ ਕਿੱਥੇ ਰਹਿ ਗਈ? ਕੋਈ ਪ੍ਰਧਾਨਗੀ ਦੀ ਲੜਾਈ ਹੈ ਜਾਂ ਕੋਈ ਮੰਗਾਂ ਦੀ ਲੜਾਈ ਹੈ?
ਪਰ ਜਦੋਂ ਵੀ ਸਵਾਲ ਕਿਸੇ ਨੂੰ ਕੀਤਾ ਜਾਂਦਾ, ਹਰ ਕੋਈ ਇਹੀ ਕਹਿੰਦਾ ਵੀ ਅਸੀਂ ਏਕਤਾ ਦੇ ਹਾਮੀ ਹਾਂ। ਗੱਲ ਕਿੱਥੇ ਅੜ ਜਾਂਦੀ ਹੈ ਕਿ ਕੋਈ ਜਿਵੇਂ ਜ਼ਿਕਰ ਕਰ ਰਿਹਾ ਸੀ ਕਮਲ ਵੀ ਕੋਈ ਚੌਧਰ ਦੀ ਲੜਾਈ ਹੈ ਜਾਂ ਕੋਈ ਫੰਡਾਂ ਦਾ ਰੌਲਾ, ਅਸਲ ਗੱਲ ਕਿੱਥੇ ਅੜਦੀ ਹੈ?
ਦੇਖੋ, ਇੱਕ ਤਾਂ ਹੁੰਦਾ ਹੈ ਵੀ ਕੋਈ ਬਿਆਨ ਦੇ ਦੇਣਾ ਨਾ, ਕੋਈ ਗੱਲ ਕਹਿ ਦੇਣੀ। KMM ਬੜਾ ਸਪਸ਼ਟ ਹੈ, ਅਸੀਂ ਐਵੀਡੈਂਸ ਤੁਹਾਡੇ ਅੱਗੇ ਪੇਸ਼ ਕਰ ਦਾਂਗੇ ਵੀ ਜਦੋਂ ਜਦੋਂ ਲੈਟਰ ਅਸੀਂ ਦੂਜੇ ਮੋਰਚਿਆਂ ਨੂੰ ਲਿਖੇ ਹੈ, ਏਕਤਾ ਬਣਾਉਣ ਲਈ ਲਿਖੇ ਹੈ। ਜਿੱਥੋਂ ਤੱਕ ਦੂਜੇ ਭਰਾ ਦਾ ਸਵਾਲ ਸੀਗਾ ਵੀ ਏਕਤਾ ਹੋ ਕਿਉਂ ਨਹੀਂ ਰਹੀ, ਕਾਰਨ ਬਹੁਤ ਸਾਰੇ ਹੈ। ਅਸੀਂ ਉਹਨਾਂ ਕਾਰਨਾਂ ਤੇ ਕੰਮ ਕਰ ਰਹੇ ਹਾਂ, ਉਹਨਾਂ ਕਾਰਨਾਂ ਦੇ ਵਿੱਚੋਂ ਸਪਸ਼ਟਤਾ ਹੋ ਰਹੀ ਹੈ। ਕੁਝ ਮੰਗਾਂ ਤੇ ਹੋ ਸਕਦਾ ਹੈ ਸਾਰੇ ਸੰਗਠਨਾਂ ਦੀ ਇੱਕ ਮਤ ਨਾ ਬਣਦੀ ਹੋਵੇ, ਪਰ ਸਾਡੀ ਇੱਛਾ ਉਦੋਂ ਵੀ ਅੱਗੇ ਹੈ ਵੀ ਜੇ ਇੱਕਾ ਦੁੱਕਾ ਮੰਗਾਂ ਤੇ ਐ ਲੱਗਦਾ ਹੁੰਦਾ ਵੀ ਆਹ ਮੰਗਾਂ ਤੇ ਸਾਡੀ ਸਹਿਮਤੀ ਨਹੀਂ ਬਣ ਸਕਦੀ, ਤਾਂ ਜਿੰਨੀਆਂ ਤੇ ਬਣਦੀ ਹੈ ਸਾਡੇ ਵੱਲੋਂ ਖੁੱਲ੍ਹਾ ਸੱਦਾ ਹੈ ਕਿ ਅਸੀਂ ਉਨੀਆਂ ਤੇ ਵੀ ਕਰਾਂਗੇ। ਇਹ ਯਤਨ ਜਤਾ ਰਹੇ ਹਾਂ। ਕੋਈ ਗੱਲ ਨਹੀਂ, ਕਿਸੇ ਸੰਗਠਨ ਨੂੰ ਕੋਈ ਮੰਗ ਨਹੀਂ ਲੱਗਦੀ ਹੋਣੀ ਠੀਕ, ਉਹਨੂੰ ਛੱਡ ਲਾਂਗੇ, ਬਾਕੀ ਤੇ ਕਰਾਂਗੇ। ਅਸੀਂ ਤਾਂ ਸਿਰਦਾਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ ਵੀ ਇਕਜੁੱਟਤਾ ਦੇ ਨਾਲ ਜੇ ਲੜਾਂਗੇ ਤਾਂ ਜਿੱਡੇ ਵੱਡੇ ਮੁੱਦੇ ਆ ਤਾਂ ਵੱਧ ਪ੍ਰਾਪਤੀ।
ਕੱਲ ਐਸਕੇਐਮ ਦੀ ਜੀ,
ਇੱਥੇ ਮੈਂ ਇੱਕ ਕਹਾਂਗਾ, ਇਹ ਸਵਾਲ ਤੁਹਾਡਾ ਐਸਕੇਐਮ ਨੂੰ ਬਣਦਾ ਹੈ। KMM ਹਾਮੀ ਰਿਹਾ ਔਰ KMM ਨੇ ਮੇਰੇ ਖਿਆਲ 'ਚ ਹੁਣ ਤੱਕ 5-6 ਲੈਟਰ ਲਿਖ ਚੁੱਕੇ ਹੈ ਤੇ ਇਸੇ ਸਾਲ ਦੇ ਵਿੱਚ ਐਸਕੇਐਮ ਕਿਉਂ ਇਹਦੇ ਵਿੱਚ ਦੇਰੀ ਕਰ ਰਿਹਾ ਹੈ? ਇਹ ਹੁਣ ਤੁਸੀਂ ਉਹਨਾਂ ਨੂੰ ਸਵਾਲ ਕਰੋ, ਅਸੀਂ ਉਹ ਤੇ ਕਿੰਤੂ ਨਹੀਂ ਕਰ ਸਕਦੇ, ਸਾਡੇ ਭਰਾ ਨੇ, ਪਰ ਸਾਡਾ ਸਪਸ਼ਟ ਹੈ KMM ਦਾ ਵੀ ਅਸੀਂ ਹਰ ਹੀਲੇ ਤੇ ਏਕਤਾ ਚਾਹੁੰਦੇ ਹਾਂ ਔਰ ਅਸੀਂ ਕਹਿੰਦੇ ਹਾਂ ਵੀ ਘੱਟੋ ਘੱਟ ਪ੍ਰੋਗਰਾਮ ਤੇ ਹੀ ਕਰ ਲਓ। ਅਸੀਂ ਵਾਰ-ਵਾਰ ਤੁਹਾਡੇ ਮਾਧਿਅਮ ਰਾਹੀਂ ਕਿਹਾ, ਉਹਨਾਂ ਨੂੰ ਅਪੀਲ ਕੀਤੀ ਹੈ ਤੇ ਹੁਣ ਇਹ ਤਾਂ ਐਸਕੇਐਮ ਤੋਂ ਤੁਹਾਡਾ ਬਣਦਾ, ਉਹਨਾਂ ਨੂੰ ਤਲਬ ਕਰੋ, ਉਹਨਾਂ ਤੋਂ ਜਵਾਬ ਮੰਗੋ ਵੀ ਤੁਹਾਨੂੰ ਜਿਹੜੇ ਲੈਟਰ ਆਏ ਨੇ ਉਹਨਾਂ ਦਾ ਜਵਾਬ ਤੁਸੀਂ ਕਿਉਂ ਨਹੀਂ ਦਿੱਤਾ ਜਾਂ ਤੁਸੀਂ ਹੁਣ ਤੱਕ ਏਕਾ ਕਿਉਂ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਸਵਾਲ ਕਰੋ।
ਕੱਲ
ਰਾਏ ਸਾਹਿਬ, ਕੱਲ ਮੀਟਿੰਗ ਜਿਹੜੀ ਬੁਲਾਈ ਗਈ ਹੈ ਉਸ ਦੇ ਵਿੱਚ ਤੁਸੀਂ ਸ਼ਾਮਲ ਹੋਵੋਗੇ ਨਾਲ ਐਸਕੇਐਮ ਦੇ?
ਜਨਤਕ ਜਥੇਬੰਦੀਆਂ ਨੂੰ ਸੱਦਾ ਦਿੱਤਾ ਸੀ।
ਨਹੀਂ ਨਹੀਂ, ਸਾਨੂੰ ਅਜੇ ਕੋਈ ਸੱਦਾ ਪੱਤਰ ਨਹੀਂ ਹੈ। ਬਿਲਕੁਲ ਇਹ ਜਿਹੜੀ ਗੱਲ ਹੈਗੀ ਆ, ਉਹਨਾਂ ਨੇ ਜਿਨ੍ਹਾਂ ਨੂੰ ਸੱਦਾ ਦਿੱਤਾ ਉਹੀ ਆਉਣਗੇ ਤੇ ਬਿਨਾਂ ਸੱਦੇ ਤੋਂ ਕੋਈ ਨਹੀਂ ਆਉਂਦਾ ਹੁੰਦਾ। ਸੋ ਇਸ ਕਰਕੇ ਹਜੇ KMM ਨੂੰ ਕੋਈ ਸੱਦਾ ਨਹੀਂ।
ਤੁਸੀਂ ਕਹਿ ਰਹੇ ਹੋ ਕਿ 5-6 ਪੱਤਰ ਤੁਸੀਂ ਇਸੇ ਸਾਲ ਲਿਖ ਚੁੱਕੇ ਹੋ। ਆਖਰੀ ਵਾਰ ਇੱਕ ਪੱਤਰ ਦਾ ਰਿਪਲਾਈ ਆਇਆ ਸੀਗਾ ਜਿਹੜੇ ਦੇ ਵਿੱਚ 3 ਪੇਜਾਂ ਦਾ ਰਿਪਲਾਈ ਸੀਗਾ, ਜਿਹੜਾ ਲੁਪਤ ਸੀਗਾ, ਉਹਦੇ ਵਿੱਚ ਕੀ ਜਵਾਬ ਦਿੱਤਾ ਸੀ ਐਸਕੇਐਮ ਨੇ, ਉਹ ਦੱਸ ਸਕਦੇ ਹੋ ਥੋੜਾ ਜਿਹਾ?
ਨਹੀਂ, ਮੈਂ ਤੇ ਇੱਕੋ ਹੀ ਗੱਲ ਕਵਾਂਗਾ, ਜੇ ਏਕਤਾ ਚਾਹੀਦੀ ਹੈ ਫਿਰ ਇਹ ਚਿੱਠੀ ਚਿੱਠੀ ਲਿਖਣਾ ਬੰਦ ਹੋਣਾ ਚਾਹੀਦਾ ਸਿੱਧੇ ਮਨ ਦੇ ਵਿੱਚ। ਨਹੀਂ, ਅਸੀਂ ਤਾਂ ਸੱਦਾ ਦਿੱਤਾ ਨਾ ਏਕੇ ਵਾਸਤੇ, ਤੇ ਜੇ ਉਹ ਪ੍ਰਸਤਾਵ ਲਿਖ ਕੇ ਕੋਈ ਭੇਜ ਦਿੰਦਾ ਸਾਡਾ ਸਾਥੀ, ਤੇ ਮੈਂ ਸਮਝਦਾ ਵੀ ਏਕੇ ਦੇ ਵਿੱਚ ਉਹ ਸਭ ਤੋਂ ਵੱਡਾ ਅੜਿੱਕਾ ਹੈ। ਸੋ ਏਕਾ ਜਿਹੜਾ ਹੋਣਾ ਚਾਹੀਦਾ, ਏਕੇ ਵਾਸਤੇ ਕੋਈ ਚਿੱਠੀ ਚਿੱਠੀ ਨਹੀਂ ਹੋਣੀ ਚਾਹੀਦੀ। ਤੁਸੀਂ ਜਿਵੇਂ ਕਿਹਾ, ਤੁਹਾਡੇ ਸਵਾਲ 'ਚ ਹੀ ਜਵਾਬ ਹੈ ਵੀ ਤੁਸੀਂ ਕਿਹਾ ਵੀ ਇੱਕੋ ਹੀ ਮੰਗਾਂ ਨੇ, ਇੱਕੋ ਹੀ ਮੰਗਾਂ ਤੇ ਅਸੀਂ ਲੜ ਰਹੇ ਹਾਂ ਸਾਰੇ। ਸੋ ਸਾਰੇ ਹੀ ਅਸੀਂ ਕਿਸਾਨਾਂ ਮਜ਼ਦੂਰਾਂ ਵਾਸਤੇ ਲੜ ਰਹੇ ਹਾਂ, ਤੇ ਫਿਰ ਭਾਈ ਇਹ ਦੇਰੀ ਕਿਉਂ, ਫਿਰ ਇਹ ਅੜਿੱਕਾ ਕਿਉਂ, ਫਿਰ ਆਹ ਸ਼ਰਤਾਂ ਕਿਉਂ, ਫਿਰ ਇਹ ਚਿੱਠੀਆਂ ਕਿਉਂ?
ਪੰਧੇਰ ਸਾਹਿਬ, ਇੱਕ ਇਹਦੇ ਐਡ ਔਨ ਸਵਾਲ ਹੈ ਸਰ, ਡਿਫਰੈਂਸਿਸ ਕੀ ਹੈ ਉਹ ਇੱਕ ਵਾਰੀ ਸਾਂਝਾ ਕਰੋ, ਕੀ ਡਿਫਰੈਂਸਿਸ ਹੈ ਅੱਗੇ ਅੱਗੇ ਕੀ ਮਤਭੇਦ?
ਦੇਖੋ, ਮੈਂ ਕਿਹਾ ਇਹ ਤੋਂ ਪਹਿਲੋਂ ਜਿਹੜਾ ਉਹ ਸਾਡਾ ਸੀ ਇੱਥੇ 5 ਮੈਂਬਰੀ ਕਮੇਟੀ ਐਸਕੇਐਮ ਦੀ ਆਈ ਹੋਈ ਸੀਗੀ ਔਰ ਸਾਡੇ ਵੀ ਜਥੇਬੰਦੀਆਂ ਦੇ ਸਾਰੇ ਸੀ। ਉਹਦੇ ਵਿੱਚ ਇੱਕ ਸਾਂਝੀ ਡਿਸਕਸ਼ਨ ਬਣ ਕੇ ਇੱਕ ਸਾਂਝਾ ਕਾਮਨ ਮਿਨੀਮਮ ਬਣ ਗਿਆ ਸੀ। ਮੰਗਾਂ ਤੇ ਡਿਸਕਸ਼ਨ ਹੋਈ ਸੀਗੀ, ਪਰ ਤਿੰਨ ਤਰ੍ਹਾਂ ਦੇ ਉਹਦੇ ਸੁਝਾਅ ਸੀਗੇ। ਇੱਕ ਵੱਧ ਤੋਂ ਵੱਧ ਏਕਤਾ, ਇੱਕ ਘੱਟ ਤੋਂ ਘੱਟ ਏਕਤਾ, ਇੱਕ ਤਾਲਮੇਲ, ਵੀ ਤਿੰਨਾਂ ਚੋਂ ਜਿੱਥੇ ਵੀ ਸੈੱਟ ਪੈਂਦਾ ਉੱਥੇ ਕਰ ਲੈਣਾ ਚਾਹੀਦਾ। ਔਰ ਸਾਨੂੰ ਇਹ ਕਿਹਾ ਗਿਆ ਸੀ ਵੀ ਤੁਸੀਂ ਜਿਹੜੀਆਂ ਮੰਗਾਂ ਚਾਹੁੰਦੇ ਉਹ ਲਿਖਤੀ ਦੇ ਦਿਓ। ਅਸੀਂ ਲਿਖਤੀ ਚਿੱਠੀ ਉਹ ਰਵਾਨਾ ਕਰ ਦਿੱਤੀ ਸੀਗੀ ਔਰ ਲਿਖਤੀ ਚਿੱਠੀ ਤੋਂ ਬਾਅਦ ਸਾਨੂੰ ਕੋਈ ਜਵਾਬ ਉਸ ਤੋਂ ਬਾਅਦ ਨਹੀਂ ਆਇਆ ਹੈਗਾ। ਫਿਰ ਜਦੋਂ ਅਸੀਂ ਫੇਰ ਇੱਕ ਚਿੱਠੀ ਲਿਖੀ ਸੀਗੀ, ਉਹਦੇ ਵਿੱਚ SKM ਨੇ ਇਹ ਕਹਿ ਕੇ ਸਾਂਝਾ ਜਦੋਂ ਬਿਜਲੀ ਸੋਧ ਬਿੱਲ 2025 ਆਇਆ ਸੀ, ਅਸੀਂ ਮਜ਼ਦੂਰਾਂ ਨੂੰ ਵੀ ਸੱਦਿਆ, ਮੁਲਾਜ਼ਮਾਂ ਨੂੰ ਵੀ ਸੱਦਿਆ, ਵਿਦਿਆਰਥੀਆਂ ਨੂੰ ਵੀ ਸੱਦਿਆ, SKM ਨੂੰ ਵੀ ਚਿੱਠੀ ਲਿਖੀ ਸੀ ਔਰ ਹੋਰਨਾਂ ਜਥੇਬੰਦੀਆਂ ਨੂੰ। SKM ਇੱਥੇ ਮੀਟਿੰਗ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਪ੍ਰੈਸ ਕਾਨਫਰੰਸ ਕਰਕੇ ਗਿਆ ਸੀ ਵੀ ਅਸੀਂ ਉਹ ਮੀਟਿੰਗ 'ਚ ਨਹੀਂ ਜਾ ਰਹੇ, ਇਹ ਕਹਿ ਕੇ ਵੀ ਉਹਨਾਂ ਦਾ ਮੀਟਿੰਗ ਸੱਦਣ ਦਾ ਤਰੀਕਾ ਸਹੀ ਨਹੀਂ ਹੈ। ਸਾਨੂੰ ਲੱਗਿਆ ਛੋਟੀ ਗੱਲ ਸੀ ਵੀ ਇਹ ਅਸੀਂ ਤਾਂ ਉਹ ਸਪਸ਼ਟ ਵੀ ਕੀਤਾ ਸੀ ਵੀ ਜੇ ਅਸੀਂ ਕਿਸੇ SKM ਦੇ ਜਥੇਬੰਦੀ ਨੂੰ ਮਿਲ ਕੇ ਇਹ ਗੱਲ ਕਹਿੰਦੇ ਆ ਵੀ ਤੁਸੀਂ SKM ਨੂੰ ਛੱਡ ਕੇ KMM ਦਾ ਪਾਰਟ ਬਣੋ, ਫਿਰ ਅਸੀਂ ਗਲਤ ਆ। ਜੇ ਅਸੀਂ ਮਿਲ ਕੇ ਇਹ ਗੱਲ ਕਹਿੰਦੇ ਹੈਗੇ ਆ ਵੀ ਏਕਤਾ ਹੋਣੀ ਚਾਹੀਦੀ ਹੈ, ਏਕਤਾ ਵਿੱਚ ਡਿੱਕਾ ਕਿੱਥੇ ਆ ਸਾਨੂੰ ਦੱਸੋ, ਕਿਉਂਕਿ ਇਹ ਪੰਜਾਬ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਸਵਾਲ ਹੈ, ਸਾਡਾ ਸਵਾਲ ਨਹੀਂ ਹੈ। ਉਹ ਉਹਨਾਂ ਨੇ ਅੱਜ ਤੱਕ ਉਦੋਂ ਬਾਅਦ ਰਿਪਲਾਈ ਨਹੀਂ ਆਇਆ ਹੈਗਾ ਵੀ ਕਿਹੜੇ, ਅਸੀਂ ਤਾਂ ਇਹ ਵੀ ਕਹਿਤਾ ਸੀ ਵੀ ਉਹ ਮੀਟਿੰਗ ਸੱਦ ਲੈਣ ਜਾਂ ਸਾਨੂੰ ਆ ਕੇ ਦੱਸ ਦੇਣ ਵੀ ਮੀਟਿੰਗ ਸੱਦਣੀ ਕਿੱਦਾਂ ਚਾਹੀਦੀ ਆ। ਗਾਂਹ ਇਹਦੇ ਤੇ ਕੋਈ ਅਸੀਂ ਕੋਈ ਨਵਾਂ ਰੂਲ ਕੱਢ ਲਈਏ ਵੀ ਮੀਟਿੰਗ ਸੱਦਣ ਦਾ ਤਰੀਕਾ ਕੀ ਹੋਵੇ। ਆਹ
ਬਿਲਕੁਲ, ਤਾਂ ਜਿਵੇਂ ਰਾਏ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਵੀ ਚਿੱਠੀ ਚਿੱਠੀ ਨਹੀਂ ਖੇਡਣੀ ਚਾਹੀਦੀ, ਸੋ ਤੁਸੀਂ ਉਸ ਚੀਜ਼ ਦੀ ਪਹਿਲ ਕਰੋਗੇ KMM ਵੱਲੋਂ ਵੀ ਅਸੀਂ ਇਹ ਸਾਰਾ ਕੁਝ ਛੱਡ ਕੇ ਅਸੀਂ ਏਕਤਾ ਮੱਦੇ ਚਰਚਾ ਕਰਨਾ, ਤੁਸੀਂ ਸਾਰੇ ਹੀ ਆ ਜਾਓ, ਜਿਵੇਂ ਤੁਹਾਡਾ ਮੁੱਦੇ ਨੇ ਉਹ ਇੱਕ ਹੀ ਟੌਪਿਕ ਹੈ, ਸਾਰੇ ਬਿੱਲ ਇੱਕ ਨੇ, ਉਹਨੂੰ ਲੈ ਕੇ ਕੋਈ ਪਹਿਲ ਕਰੂਗਾ KMM?
ਬਿਲਕੁਲ, ਅਸੀਂ ਤਾਂ ਹੁਣੇ ਪੰਧੇਰ ਸਾਹਿਬ ਨੇ ਕਿਹਾ ਵੀ ਸਾਨੂੰ ਉਹ ਤਰੀਕਾਕਾਰ ਦੱਸ ਦੇਣ ਵੀ ਕਿੱਦਾਂ, ਅਸੀਂ ਤਾਂ ਹੁਣ ਵੀ ਖੁੱਲ੍ਹਾ ਸੱਦਾ ਦਿੰਦੇ ਹਾਂ, ਦੱਸੋ ਕਿੱਦਣ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਿ SKM ਨੂੰ ਸੱਦਾ ਦਿੰਦੇ ਹਾਂ, ਦੱਸੋ ਕਿੱਦਣ ਮੀਟਿੰਗ ਰੱਖਣੀ ਹੈ। ਅਸੀਂ ਹਰ ਸ਼ਰਤ ਤੇ ਬੈਠਣ ਨੂੰ ਤਿਆਰ ਹਾਂ ਜਿਹੜੀ ਤੁਸੀਂ ਕਹੋ, ਔਰ ਅਸੀਂ ਹਰ ਸ਼ਰਤ ਤੇ ਇਕੱਠੇ ਹੋ ਕੇ ਲੜਨੇ ਨੂੰ ਤਿਆਰ ਹਾਂ। ਸੋ ਇਸ ਕਰਕੇ ਕੋਈ ਐਸੀ ਗੱਲ ਨਹੀਂ ਹੈਗੀ ਵੀ KMM ਵੱਲੋਂ ਕੋਈ ਸ਼ਰਤ ਤੈਅ ਕੀਤੀ ਜਾਂਦੀ, ਨਾ ਕਦੇ ਸ਼ਰਤ ਤੈਅ ਕੀਤੀ ਹੈ, ਨਾ ਕਰਾਂਗੇ। ਏਕੇ ਦੇ ਹਾਮੀ ਹੈ। ਅਗਰ ਅਸੀਂ ਪੂਰੇ ਭਾਰਤ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਭਲਾ ਕਰਨਾ ਤੇ ਇੱਕ ਮੰਚ ਤੇ ਆਉਣਾ ਪਏਗਾ।
ਕੱਲ ਨੂੰ ਆਉਂਗੇ ਫਿਰ?
ਸੱਦਾ ਹੀ ਨਹੀਂ ਹੈ।
ਹੁਣੇ ਤਾਂ ਕਹਿ ਰਹੇ ਹੋ ਕਿ ਬਿਨਾਂ ਸੱਦੇ ਤੋਂ ਵੀ ਆ ਜਾਓ।
ਨਹੀਂ, ਸਾਨੂੰ ਸੱਦਣ ਤਾਂ ਸਹੀ, ਸੱਦਣ ਤਾਂ ਸਹੀ।
ਠੀਕ ਹੈ ਜੀ, ਮਿਹਰਬਾਨੀ, ਧੰਨਵਾਦ ਸਾਰਿਆਂ ਦਾ।
ਸਵਾਦ ਲੈ ਰਹੇ ਸੀ।
ਮਾਂਗਟ ਸਾਹਿਬ।